ਅੱਜ ਆਪਾਂ ਚਾਹਲ ਸਾਹਿਬ ਦੀ ਫਿਟਨੈਸ ਦੇਖਦੇ ਹਾਂ ਕਿ ਇਹਨਾਂ ਦੇ ਪਰਿਵਾਰ ਫਿਟਨੈਸ ਦੇਖਦੇ ਤਾਂ ਉਹਦਾ ਉਹ ਜਿਹੜਾ ਮਕਾਨ ਹੈ ਇਹਨਾਂ ਦਾ, ਉਹ ਕਾਰਨ ਹੈ ਇਸ ਚੀਜ਼ ਦਾ।
ਉਹ ਇੱਕ ਕਾਰਨ ਹੈ ਉਸ ਚੀਜ਼ ਦਾ।
ਕੋਈ ਵੀ ਆਪਾਂ ਘਰ ਬਣਾਉਣੇ ਆ, ਉਹ ਚ ਸਭ ਤੋਂ ਪਹਿਲਾਂ ਹੁੰਦਾ ਵੀ ਕ੍ਰਾਸ ਵੈਂਟੀਲੇਸ਼ਨ ਹੋਣਾ ਚਾਹੀਦਾ ਹੈ।
ਹਾਂਜੀ,
ਸੂਰਜ ਦੀ ਪਹਿਲੀ ਰੋਸ਼ਨੀ ਇੱਥੇ ਆਉਂਦੀ ਹੈ।
ਠੀਕ ਹੈ ਜੀ।
ਹਾਂ,
ਅਸੀਂ ਦਿਖਾਣੀ ਤਾਂ ਨਹੀਂ ਚਾਹੀਦੀ ਹੈ, ਪਾਪਾ ਜੀ ਨੂੰ ਥੋੜਾ ਬਹੁਤ ਸ਼ੌਂਕ ਸੀਗਾ, ਹੁਣ ਤਾਂ ਛੱਡਤਾ, ਹੁਣ ਆਏ ਵਾਸਤੇ ਆ ਬਾਹਰ ਵੀ ਬਣਾਇਆ।
ਹਾਂ, ਜਿਵੇਂ ਪਹਾੜੀ ਲੋਕ ਹੁੰਦੇ ਆ, ਉਹ ਫਿੱਟ ਕਿਉਂ ਰਹਿੰਦੇ?
ਠੀਕ ਹੈ ਜੀ, ਪਿੰਡ ਛੱਡ ਕੇ ਆਏ ਆ ਤਾਂ ਆ ਨਹੀਂ ਵੀ ਆਪਾਂ ਪਿੰਡ ਛੱਡ ਆਏ ਤਾਂ ਆਪਾਂ ਪਿੰਡ ਵਾਲੀ ਆਦਤਾਂ ਵੀ ਛੱਡੇ, ਕਲਚਰ ਉਹੀ ਰੱਖਿਆ ਆਪਾਂ।
ਹਾਂ, ਕਲਚਰ ਆਪਾਂ ਉਹੀ ਰੱਖਿਆ ਨਾ, ਕਲਚਰ ਆਪਾਂ ਉਹੀ ਰੱਖਿਆ ਵੀ
ਉਹ 4 ਸਾਲ ਦੇ ਪੌਦੇ ਆ ਕੇ ਮਲੇਰਕੋਟਲਾ ਬੜੇ ਫੁੱਲਾਂ ਵਾਲੇ ਪੌਦੇ ਲਾਏ ਸੀਗੇ।
ਪਰਿਵਾਰ ਦੇ ਅਕੋਰਡਿੰਗ, ਪਰਿਵਾਰ ਦੇ ਕਲਚਰ ਦੇ ਅਕੋਰਡਿੰਗ ਅਸੀਂ ਸਾਰਾ ਪਲਾਨ ਕਰਦੇ ਆਪਾਂ ਪਹਿਲਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ Monga Rajasthani. ਦੇਖੋ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ, ਤੇ ਜਿਹੜਾ ਬੰਦਾ ਕੁਦਰਤ ਨੂੰ ਪਿਆਰ ਕਰਦਾ ਨਾ, ਉਹ ਭਾਵੇਂ ਪਿੰਡ 'ਚ ਰਹੀ ਜਾਂਦਾ, ਉਹ ਭਾਵੇਂ ਸ਼ਹਿਰ 'ਚ ਰਹੀ ਜਾਂਦਾ। ਜਿਹੜਾ ਬੰਦਾ ਮੁੱਢ ਤੋਂ ਸ਼ੌਂਕੀ ਹੈ, ਉਹ ਆਪਦੀ ਜਿਹੜੀ ਇੱਕ ਆਦਤ ਹੁੰਦੀ ਹੈ ਨਾ ਕੁਦਰਤ ਨੂੰ ਪਿਆਰ ਕਰਨ ਦੀ ਤੇ ਇੱਕ ਆਪਣੇ ਸ਼ੌਂਕ ਨੂੰ ਬਣਾਏ ਰੱਖਣ ਦੀ, ਉਹ ਕਦੇ ਛੱਡਦਾ ਨਹੀਂ। ਉਹੀ ਚੀਜ਼ ਨੂੰ ਲੈ ਕੇ ਅੱਜ ਤੁਹਾਡੇ ਵਾਸਤੇ ਇੱਕ ਆਪਾਂ ਇਹੋ ਜਿਹਾ ਘਰ ਲੈ ਕੇ ਆਏ ਹਾਂ ਜੋ ਕਿ ਮਾਡਰਨ ਡਿਜ਼ਾਈਨ ਨਾਲ ਬਣਿਆ ਹੋਇਆ, ਵਾਸਤੂ ਸਾਇੰਸ ਨਾਲ ਬਣਿਆ ਹੋਇਆ, ਔਰ ਅੱਜ ਤੋਂ 10 ਸਾਲ ਪਹਿਲਾਂ ਇਹੋ ਜਿਹਾ ਡਿਜ਼ਾਈਨ ਸੋਚ ਕੇ ਔਰ ਉਹ ਬਰੀਕ ਵਾਲੀ ਚੀਜ਼ਾਂ ਧਿਆਨ ਰੱਖ ਕੇ ਬਣਾਇਆ ਸੀਗਾ। ਲੱਕੜ ਦਾ ਕੰਮ ਆਪਾਂ ਕਹੀਏ, ਇੰਟੀਰੀਅਰ ਡਿਜ਼ਾਈਨ ਕਹੀਏ, ਮਾਡਰਨ ਐਲੀਵੇਸ਼ਨ ਕਹੀਏ, ਜੋ ਚੀਜ਼ ਆਪਣੀ ਅੱਜ ਦੀ ਨੀਡ ਹੈਗੀ ਹੈ ਉਹਦੇ ਹਿਸਾਬ ਨਾਲ ਉਹਨਾਂ ਨੇ 10 ਸਾਲ ਪਹਿਲਾਂ ਬਣਾਇਆ ਸੀਗਾ। ਜਿਵੇਂ ਕਿ ਮੇਰੇ ਮਗਰ ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਆਏ ਆ ਚਾਹਲ ਸਾਹਿਬ ਜੀ ਦੇ ਘਰੇ, ਸ਼ਹਿਰ ਹਨੂਮਾਨਗੜ੍ਹ ਦੇ ਵਿੱਚ, ਤੇ ਉਹਨਾਂ ਦਾ ਬਹੁਤ ਹੀ ਖੂਬਸੂਰਤ ਘਰ। ਆਪਾਂ ਪੂਰਾ ਘਰ ਵਿਖਾਵਾਂਗੇ, ਜਿਨ੍ਹਾਂ ਨੇ ਘਰ ਡਿਜ਼ਾਈਨ ਕੀਤਾ ਉਹਨਾਂ ਨਾਲ ਗੱਲ ਕਰਾਂਗੇ, ਪੂਰੇ ਘਰ ਨੂੰ ਬਣਾਉਣ ਤੇ ਕਿੰਨਾ ਖਰਚਾ ਆਇਆ ਉਹ ਸਭ ਖਰਚੇ ਦੀ ਗੱਲ ਕਰਾਂਗੇ, ਔਰ ਕਿਹੜੀ ਕਿਹੜੀ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਉਹਨਾਂ ਨੇ ਪੂਰਾ ਘਰ ਬਣਾਇਆ, ਔਰ ਜੋ ਚੀਜ਼ਾਂ ਅਮੂਮਨ ਆਪਾਂ ਮਿਸ ਕਰ ਦਿੰਦੇ ਆਪਣੇ ਘਰਾਂ ਦੇ ਵਿੱਚ, ਉਹਨਾਂ ਨੇ ਹਰ ਇੱਕ ਉਸ ਚੀਜ਼ ਦਾ ਧਿਆਨ ਰੱਖਿਆ ਤੇ ਉਹ ਚੀਜ਼ ਵਿੱਚ ਘਰ ਦੇ ਵਿੱਚ ਬਣਾਈ ਆ। ਤੁਹਾਨੂੰ ਪੂਰਾ ਘਰ ਵਿਖਾਉਂਦੇ ਆ ਤੇ ਨਾਲ ਹੀ ਬਾਈ ਹੋਰਾਂ ਨਾਲ ਮੁਲਾਕਾਤ ਕਰਵਾਉਂਦੇ ਆ। ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੇ ਸ਼ਹਿਰ 'ਚ ਖੜੇ ਆ ਜੀ?
ਮੇਰਾ ਨਾਮ ਸੁਰੇਸ਼ ਸਾਰ ਹੈ ਜੀ, ਪਿੰਡ ਪੀਰ ਕਾਮੜੀ ਹੈ। 15 ਸਾਲ ਪਹਿਲੇ ਇੱਥੇ ਆਏ ਸੀਗੇ ਹਨੂਮਾਨਗੜ੍ਹ। ਹਨੂਮਾਨਗੜ੍ਹ ਹੈਗਾ ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਦਾ ਜ਼ਿਲ੍ਹਾ ਹੈਗਾ ਇੱਕ, ਤੇ ਉੱਥੇ ਖੜੇ ਹਾਂ ਆਪਾਂ।
ਠੀਕ ਹੈ ਜੀ।
ਸਿਵਲ ਲਾਈਨ ਹੈਗਾ ਏਰੀਆ ਦਾ ਨਾਮ, ਸਿਵਲ ਲਾਈਨ 'ਚ ਡੀ ਬਲੋਕ।
ਠੀਕ ਹੈ ਜੀ। ਬਾਈ ਜੀ, ਆਪਣਾ ਨਾਮ ਤੇ ਆਪਣੀ ਫਰਮ ਦਾ ਨਾਮ ਜੀ?
ਮੈਂ ਆਰਕੀਟੈਕਟ ਪਰਵਿੰਦਰ ਸਿੰਘ ਪੁਰਬਾ, ਡੀ ਸਟਾਈਲ ਆਰਕੀਟੈਕਟ।
ਠੀਕ ਹੈ ਜੀ।
16-17 ਸਾਲਾਂ ਤੋਂ ਅਸੀਂ ਇੱਥੇ ਵਰਕ ਕਰੀ ਜਾਂਦੇ ਹੈਗੇ।
ਠੀਕ ਹੈ ਜੀ।
ਅਸੀਂ ਕੁਛ ਨਾ ਵੱਖਰਾ ਦੇਣ ਦੀ ਕੋਸ਼ਿਸ਼ ਕਰਦੇ ਹਾਂ ਇੱਕ ਕਲਾਇੰਟ ਨੂੰ, ਜੋ ਸਾਡੇ ਕੋਲ ਥੋਟ ਲੈ ਕੇ ਆਉਂਦਾ।
ਠੀਕ ਹੈ ਜੀ।
ਅਸੀਂ ਸੋਚਦੇ ਵੀ ਸਾਡੇ ਬਣਾਏ ਹੋਏ ਘਰ ਜਿਹੜੇ ਹੈਗੇ ਆ ਉਹ ਲੰਮੇ ਟਾਈਮ ਤੱਕ ਉਹਨਾਂ ਦੀ ਤੀਸਰੀ ਪੀੜ੍ਹੀ ਵੀ ਯਾਦ ਕਰੇ ਵੀ ਕੋਈ ਘਰ ਬਣਿਆ ਹੋਇਆ ਹੈਗਾ।
ਠੀਕ ਹੈ ਜੀ।
ਤੇ ਸਾਡੇ ਕੋਲ ਜਦੋਂ ਚਾਹਲ ਸਾਹਿਬ ਇੱਥੇ ਆਏ, ਉਹ ਕਹਿੰਦੇ ਯਾਰ ਕੋਈ ਵੱਖਰਾ ਜਿਹਾ ਕੋਈ ਚੰਡੀਗੜ੍ਹ ਪੈਟਰਨ ਸਾਨੂੰ ਘਰ ਦਿਓ। ਮੈਂ ਕਿਹਾ ਤੁਸੀਂ ਲੈਵਲ ਡਿਫਰੈਂਸ ਹਾਊਸ ਕੋਈ ਐਕਸੈਪਟ ਕਰ ਲਓਗੇ?
ਠੀਕ ਹੈ ਜੀ।
ਉਹ ਕਹਿੰਦੇ ਉਹ ਕੀ ਹੁੰਦਾ? ਫਿਰ ਮੈਂ ਇਹਨਾਂ ਨੂੰ ਫੀਲ ਕਰਾਇਆ ਨਕਸ਼ੇ ਦੇ ਵਿੱਚ ਹੀ ਵੀ ਤੁਸੀਂ ਚੜ੍ਹ ਰਹੇ ਹੋ, ਉਤਰ ਰਹੇ ਹੋ, ਤੁਸੀਂ ਤੁਹਾਡੀ ਫਿਟਨੈਸ ਰਹੂਗੀ ਉਹਦੇ ਵਿੱਚ।
ਠੀਕ ਹੈ ਜੀ।
ਅੱਜ ਆਪਾਂ ਚਾਹਲ ਸਾਹਿਬ ਦੀ ਫਿਟਨੈਸ ਦੇਖਦੇ ਹਾਂ ਕਿ ਇਹਨਾਂ ਦੇ ਪਰਿਵਾਰ ਫਿਟਨੈਸ ਦੇਖਦੇ ਤਾਂ ਉਹਦਾ ਉਹ ਜਿਹੜਾ ਮਕਾਨ ਹੈ ਇਹਨਾਂ ਦਾ, ਉਹ ਕਾਰਨ ਹੈ ਇਸ ਚੀਜ਼ ਦਾ।
ਉਹ ਇੱਕ ਕਾਰਨ ਹੈ ਉਸ ਚੀਜ਼ ਦਾ। ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਤੇ ਆਪਾਂ ਉਸ ਕਨਸੈਪਟ ਨੂੰ ਲੈ ਕੇ ਫਿਰ ਇਹਨਾਂ ਨੂੰ ਇੱਕ ਵਧੀਆ ਘਰ ਡਿਜ਼ਾਈਨ ਦਿੱਤਾ ਕਰਕੇ, ਜਿਹ 'ਚ ਵਾਸਤੂ ਦਾ, ਧੁੱਪ ਦਾ, ਛਾਂ ਦਾ, ਹਵਾ ਦਾ, ਕ੍ਰੋਸ ਵੈਂਟੀਲੇਸ਼ਨ ਦਾ ਸਾਰਾ ਧਿਆਨ ਰੱਖਿਆ ਹੋਇਆ।
ਸੱਤ ਲੈਵਲ ਲਾ, ਸੱਤ ਲੈਵਲ ਲਾ।
ਤੇ ਪਹਿਲਾਂ ਤਾਂ ਮੈਨੂੰ ਆਪਣੇ ਆਹ ਦੱਸੋ ਜੀ, ਆਪਣੇ ਪੂਰੇ ਘਰ ਦਾ ਸਾਈਜ਼ ਕਿੰਨਾ, ਪਲੋਟ ਏਰੀਆ ਕਿੰਨਾ ਜੀ ਤੇ ਕਿੰਨੇ ਏਰੀਆ 'ਚ ਬਣਿਆ ਹੋਇਆ ਹੈ?
ਇਹ ਤਕਰੀਬਨ ਘਰ ਦਾ ਸਾਈਜ਼ 65 ਬਾਈ 60 ਹੈ।
67 ਬਾਈ
ਹਾਂ, 67 ਬਾਈ 60 ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਪੂਰਾ ਬਿਲਟ ਅਪ ਏਰੀਆ ਨੀਚੇ ਤੇ ਉੱਪਰ ਕਿੰਨਾ ਹੈ ਜੀ ਇਹਦਾ?
ਤਕਰੀਬਨ 6000 ਫੁੱਟ ਏਰੀਆ ਹੈ।
6000 ਫੁੱਟ ਏਰੀਆ। ਠੀਕ ਹੈ ਜੀ। ਤੇ ਮੈਂ ਇੱਕ ਹੋਰ ਚੀਜ਼ ਵੇਖੀ ਜਾਂਦਾ ਸੀਗਾ, ਤੁਸੀਂ ਨਾ ਵੀ ਜਿਵੇਂ 60 ਬਾਈ 67 ਦਾ ਤੁਸੀਂ ਏਰੀਆ ਕਿਹਾ, ਏਰੀਆ ਦੇ ਹਿਸਾਬ ਨਾਲ ਮੈਂ ਆ ਮਹਿਸੂਸ ਕੀਤਾ ਘਰ 'ਚ ਵੀ ਬਹੁਤ ਖੁੱਲੀ ਜਗ੍ਹਾ ਰੱਖੀ ਹੋਈ ਹੈ, ਵੀ ਜਿਵੇਂ ਮੈਂ ਇੱਧਰ ਗ੍ਰੀਨਰੀ ਵੇਖ ਸਕਦਾ ਵੀ ਗਾਰਡਨ ਬਣਾ ਰੱਖਿਆ, ਪਾਰਕਿੰਗ ਸਪੇਸ ਹੋ ਗਿਆ, ਆਪਣੇ ਲੋਬੀ ਹੋ ਗਈ, ਐਂਟਰੈਂਸ ਆਪਣੀ ਬਹੁਤ ਵੱਡੀ ਹੈਗੀ ਹੈ, ਕੋਰਨਰ ਦਾ ਪਲਾਟ ਹੈ। ਤੇ ਮੇਨ ਤੁਸੀਂ ਇਹਨਾਂ ਨੂੰ ਕਿਹਾ ਵੀ ਕਨਸੈਪਟ ਤੇ ਕੰਮ ਕਰਦੇ ਆ ਨਾ, ਕਨਸੈਪਟ ਵਾਲੀ ਗੱਲ ਤੁਸੀਂ ਕੀਤੀ, ਜੋ ਰਿਕੁਆਇਰਮੈਂਟ ਸੀ, ਮੇਜਰਲੀ ਇਹਨਾਂ ਦੀ ਕੀ ਰਿਕੁਆਇਰਮੈਂਟ ਸੀ ਜੀ ਤੇ ਕਿਸ ਕਿਸ ਚੀਜ਼ ਤੇ ਤੁਸੀਂ ਫੋਕਸ ਕਰਕੇ ਕੰਮ ਕਰਿਆ ਜੀ?
ਦੇਖੋ, ਸਾਡਾ ਖੁਦ ਦਾ ਕਨਸੈਪਟ ਇਹਨਾਂ ਦਾ ਤਾਂ ਅਸੀਂ ਜੋ ਵਿਜ਼ਨ ਰੱਖਿਆ, ਇਹ ਕਹਿੰਦੇ ਵੀ ਸਾਡੇ ਜਿਹੜੇ ਪਿੰਡ ਸਾਡੀ ਹਵੇਲੀ ਹੈਗੀ ਹੈ, ਉਹਦੇ ਚ ਸਾਡਾ ਬੜਾ ਮਨ ਲੱਗਦਾ ਹੈਗਾ, ਸਾਡਾ ਘਰ ਇਹੋ ਜਿਹਾ ਹੋਵੇ ਜੀ ਸਾਡਾ ਮਨ ਲੱਗੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਇਹਨਾਂ ਦੇ ਪਿੰਡ ਗਿਆ ਪੀਰ ਕਾਮੜੀਏ, ਇਹਨਾਂ ਦਾ ਉੱਥੇ ਰਹਿਣਾ ਸਹਿਣਾ ਦੇਖਿਆ।
ਠੀਕ ਹੈ ਜੀ।
ਵਾਕਈ ਚੌਧਰੀ ਪਰਿਵਾਰ ਹੈਗਾ, ਵਧੀਆ ਪਰਿਵਾਰ ਹੈਗਾ। ਇਹਨਾਂ ਨੂੰ ਸ਼ੌਂਕ ਤੋਂ ਮਤਲਬ ਸੀਗਾ। ਹੁਣ ਅਸੀਂ ਤਾਂ ਸਿਰਫ ਇਹਨਾਂ ਦੀ ਜੋ ਡਿਮਾਂਡ ਸੀ, ਜੋ ਜ਼ਰੂਰਤ ਸੀ, ਉਹ ਪੁੱਛੀ।
ਠੀਕ ਹੈ ਜੀ।
ਉਹ ਪੁੱਛ ਕੇ ਫਿਰ ਅਸੀਂ ਇਹਨਾਂ ਦੀ ਜ਼ਰੂਰਤ ਨੂੰ ਅਸੀਂ ਇੱਕ ਵਿਜ਼ਨ ਦਿੱਤਾ।
ਠੀਕ ਹੈ ਜੀ।
ਵੀ ਇਹ ਵਿਜ਼ਨ ਚ ਅਸੀਂ ਇਹ ਦਿੱਤਾ ਵੀ ਕਮਰੇ 'ਚ ਧੁੱਪ ਆਉਣੀ ਚਾਹੀਦੀ ਹੈ।
ਠੀਕ ਹੈ।
ਹੁਣ ਸਾਡੇ ਹਰੇਕ ਕਮਰੇ 'ਚ ਧੁੱਪ ਆਉਂਦੀ ਹੈ।
ਠੀਕ ਹੈ ਜੀ।
ਹਰੇਕ ਐਂਗਲ ਤੇ ਅਸੀਂ ਕਮਰੇ ਦੀ ਜੋ ਬੈਲੈਂਸਿੰਗ ਕੀਤੀ ਹੈ, ਸੂਰਜ ਦੀ ਰੋਸ਼ਨੀ ਜਿਹੜੀ ਹੈ ਪ੍ਰੋਪਰ ਉਹ 'ਚ ਆਊਗੀ ਆਊਗੀ।
ਠੀਕ ਹੈ ਜੀ।
ਜਿੰਨੇ ਵੀ ਬੈੱਡਰੂਮ ਬਣਾਏ ਅਸੀਂ।
ਠੀਕ ਹੈ ਜੀ।
ਅੰਦਰ ਅਸੀਂ ਲੈਵਲ ਡਿਫਰੈਂਸ ਤਾਂ ਰੱਖਿਆ ਹੈਗਾ ਵੀ ਜਿਹੜੀ ਫਿਟਨੈਸ ਹੈਗੀ ਹੈ ਕੁਦਰਤ ਵੱਲੋਂ, ਤੁਹਾਡਾ ਜਿਹੜਾ ਉਤਰਨਾ ਚੜ੍ਹਨਾ, ਉਤਰੋਗੇ ਚੜ੍ਹੋਗੇ, ਤੁਸੀਂ ਬਿਲਕੁਲ ਪ੍ਰੋਪਰ ਫਿੱਟ ਰਹੋਗੇ।
ਠੀਕ ਹੈ ਜੀ।
ਇਹ ਅਸੀਂ ਰੱਖਿਆ। ਜਿਵੇਂ ਹੁਣ ਇੱਧਰ ਸਾਈਡ ਤੇ ਅਸੀਂ ਦੇਖਾ, ਆਪਾਂ ਜਿਵੇਂ ਚੱਲਾਂਗੇ ਗਾਹਾਂ, ਤੇ ਆਪਾਂ ਜਿਵੇਂ ਚੱਲਾਂਗੇ ਤਾਂ ਇੱਧਰ ਪ੍ਰੋਪਰ ਲਾਨ ਦਿੱਤਾ ਹੈ।
ਠੀਕ ਹੈ ਜੀ।
ਲਾਨ ਨੂੰ ਵੀ ਅਸੀਂ ਇਸ ਐਂਗਲ ਤੇ ਰੱਖਿਆ ਹੈਗਾ ਵੀ ਗਰਮੀ 'ਚ ਉੱਥੇ ਪ੍ਰੋਪਰ ਛਾਂ ਰਵੇ ਤੇ ਸਰਦੀ 'ਚ ਉੱਥੇ ਪ੍ਰੋਪਰ ਧੁੱਪ ਰਵੇ।
ਠੀਕ ਹੈ ਜੀ। ਠੀਕ ਹੈ ਜੀ।
ਉਸ ਅਸੀਂ ਪ੍ਰੋਪਰ ਐਂਗਲ ਨੂੰ ਦੇਖੋ ਪ੍ਰੋਪਰ ਅਸੀਂ ਯੂਜ਼ ਕੀਤਾ ਹੋਇਆ ਹੈ।
ਠੀਕ ਹੈ, ਆਹ ਲੈਵਲ ਹੋ ਗਿਆ, ਆਹ ਵੀ ਤੁਸੀਂ ਲੈਵਲ
ਸਾਰਾ ਇਹ ਸਾਰੇ ਲੈਵਲ ਡਿਫਰੈਂਸ ਅਸੀਂ ਰੱਖਿਆ ਹੈ ਸਾਰਾ ਸਾਰਾ।
ਠੀਕ ਹੈ ਜੀ।
ਇਹ ਵਾਸਤੂ ਨੂੰ ਪ੍ਰੋਪਰ ਅਸੀਂ ਸਾਰਾ ਮੱਦੇਨਜ਼ਰ ਰੱਖਿਆ ਹੋਇਆ ਨਾ, ਉਹਦੇ ਅਕੋਰਡਿੰਗ ਸਾਰਾ ਬਣਾਇਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਆਹ ਵੇਖ ਸਕਦਾ ਨਾ ਵੀ ਵਧੀਆ ਏਰੀਆ ਬਣਾ ਰੱਖਿਆ, ਬਾਕੀ ਨਾ ਮਹਿਫਿਲ ਵੀ ਲੱਗੀ ਹੋਈ ਹੈ ਵਧੀਆ।
ਪ੍ਰੋਪਰ ਸਾਰੇ ਧੁੱਪ ਹੈ ਸਾਰੀ। ਹਾਂ। ਹਾਂ। ਹਾਂ।
ਵੀ ਸ਼ੌਂਕ ਵਾਲੀ ਜਿਵੇਂ ਤੁਸੀਂ ਗੱਲ ਕੀਤੀ, ਜੈਲਦਾਰ ਪਰਿਵਾਰ ਹੈ ਅੰਕਲ ਹੋਰਾਂ ਦਾ, ਤੇ ਉਸ ਹਿਸਾਬ ਨਾਲ ਨਾ ਵੀ ਚੀਜ਼ ਵਿਖਦੀ ਵੀ ਹੈ।
ਹਾਂ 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 ਹਾਂ। ਹਾਂ, ਸਰਵੈਂਟ ਕੁਆਟਰ ਦਾ ਸਾਰਾ ਸਿਸਟਮ ਬਾਹਰ ਦੀ ਬਾਹਰ ਰੱਖਿਆ ਉਧਰ ਦੀ ਉਧਰ।
ਵੀ ਆਪਾਂ ਪਿੰਡ ਛੱਡ ਕੇ ਆਏ ਆ ਤਾਂ ਆਹ ਨਹੀਂ ਵੀ ਆਪਾਂ ਪਿੰਡ ਛੱਡ ਆਏ ਤਾਂ ਆਪਾਂ ਪਿੰਡ ਵਾਲੀ ਆਦਤਾਂ ਵੀ ਛੱਡ ਆਏ, ਕਲਚਰ ਉਹੀ ਰੱਖਿਆ ਆਪਾਂ।
ਹਾਂ, ਕਲਚਰ ਆਪਾਂ ਉਹੀ ਰੱਖਿਆ ਨਾ, ਕਲਚਰ ਆਪਾਂ ਉਹੀ ਰੱਖਿਆ ਵੀ ਸ਼ਹਿਰ 'ਚ ਤਾਂ ਆਪਾਂ ਆ ਗਏ ਲੇਕਿਨ ਆਪਣਾ ਕਲਚਰ ਉਹੀ ਰਹਿਣਾ ਚਾਹੀਦਾ ਹੈ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂ
ਤੇ ਇਸ ਤੋਂ ਇਲਾਵਾ ਆਪਣਾ ਅੰਦਰਲੇ ਪਾਸੇ ਆਹ ਲੈਵਲ ਹੈ, ਕਿੰਨੇ ਲੈਵਲ ਬਣਾਈ ਘਰ ਚ ਪੂਰੇ ਆਹ ਵਾਲੇ?
ਹਾਂ, ਇਹਦੇ ਜਿਵੇਂ ਆਪਾਂ ਹੁਣ ਆਪਾਂ ਪੋਰਚ ਦਾ ਲੈਵਲ ਨੀਵਾਂ ਹੋ ਗਿਆ, ਜਿਵੇਂ ਗੱਡੀ ਗੁੱਡੀ ਚੜ੍ਹਨੀ ਸੌਖੀ ਹੋ ਜਾਂਦੀ ਜਿਵੇਂ।
ਸੱਤ ਲੈਵਲ।
ਠੀਕ ਹੈ ਜੀ।
ਉਹਦੇ ਬਾਅਦ ਆਪਾਂ ਜਿਵੇਂ ਚੜਾਂਗੇ ਅੰਦਰ ਮੇਨ ਐਂਟਰੈਂਸ ਤੋਂ, ਫਿਰ ਆਪਾਂ ਡਰਾਇੰਗ ਰੂਮ 'ਚ ਫਿਰ ਉਤਰਾਂਗੇ ਆਪਾਂ, ਐ ਅੰਦਰ ਜਾ ਕੇ ਲੈਵਲ ਡਿਫਰੈਂਸ ਹੋ ਜਿਵੇਂ ਆਪਾਂ ਤੁਸੀਂ ਦਿਖਾਓਗੇ ਇਹਨਾਂ ਨੂੰ, ਉਹ ਜ਼ਿਆਦਾ ਸਮਝ ਆਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਪਾਂ ਪੋਰਚ ਦਾ ਲੈਵਲ ਆਹ ਆ ਗਿਆ, ਹੁਣ ਆਪਾਂ ਸਟੈਪ ਚੱਕ ਕੇ ਆਪਾਂ ਤਾਹਾਂ ਜਾ ਰਹੇ ਹਾਂ।
ਪੋਰਚ ਦਾ ਲੈਵਲ ਹੋ ਗਿਆ। ਠੀਕ ਹੈ ਜੀ।
ਆ ਦੂਜਾ ਲੈਵਲ ਆ ਗਿਆ।
ਇਹ ਆਪਣਾ ਮੇਨ ਐਂਟਰੈਂਸ ਆ ਗਿਆ, ਬੜਾ ਵਾਈਡ ਐਂਟਰੈਂਸ ਆਪਣੇ ਕੋਲੇ।
ਮੇਨ ਐਂਟਰੈਂਸ ਦਾ ਕੀ ਸਾਈਜ਼ ਹੈ ਬਈ ਇਸ ਚੀਜ਼ ਦਾ?
ਇਹ 8 ਫੁੱਟ 6 ਇੰਚ ਦੀ ਹਾਈਟ ਹੈ ਇਹਦੀ
8.5 ਹੈਗਾ।
ਠੀਕ ਹੈ ਜੀ।
ਤੇ 5 ਫੁੱਟ ਚੌੜਾ ਗੇਟ ਹੈ।
5 ਫੁੱਟ ਚੌੜਾ ਗੇਟ।
ਹਾਂਜੀ ਹਾਂਜੀ ਹਾਂ
ਬਹੁਤ ਵਧੀਆ ਹੈ ਨਾ ਵੀ ਐਂਟਰੈਂਸ ਵੀ ਇਹੋ ਜਿਹੀ ਬਣਾਈ ਹੈ, ਦਰਵਾਜ਼ਾ ਡਿਜ਼ਾਈਨ ਜਿਵੇਂ ਮੈਂ ਵੇਖ ਸਕਦਾ।
ਹਾਂ, ਬਿਲਕੁਲ ਬਿਲਕੁਲ, ਹਾਂਜੀ
ਮੈਨੂੰ ਆਹ ਦਰਵਾਜ਼ਾ ਡਿਜ਼ਾਈਨ ਵਧੀਆ ਵਿਖਾ ਵੀ ਆ, ਪ੍ਰੋਪਰਲੀ ਨਵੇਂ ਡਿਜ਼ਾਈਨ ਦੀ ਚੀਜ਼ ਹੈਗੀ ਹੈ ਵੀ ਆਪਾਂ ਕਹੀ ਵੀ ਓਲਡ ਫੈਸ਼ਨ ਜਿਵੇਂ ਦਰਵਾਜ਼ਾ ਹੁੰਦਾ ਦੋ ਜੋੜੀ ਵਾਲੇ, ਉਹ ਚੀਜ਼ ਨਹੀਂ ਹੈਗੀ, ਪ੍ਰੋਪਰਲੀ ਵਧੀਆ ਬਣਿਆ ਹੋਇਆ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂਜੀ।
ਆਹ ਡਰਾਇੰਗ ਰੂਮ ਆ ਗਿਆ ਜੀ ਇੱਧਰ।
ਇਹ ਡਰਾਇੰਗ ਰੂਮ ਆ ਗਿਆ ਇੱਧਰ।
ਠੀਕ ਹੈ, ਡਰਾਇੰਗ ਰੂਮ ਦਾ ਕਨਸੈਪਟ ਵੀ ਬਹੁਤ ਵਧੀਆ, ਜੋ ਤੁਸੀਂ ਗੱਲ ਕੀਤੀ ਰੋਸ਼ਨੀ ਵਾਲੀ ਹੈ ਨਾ।
ਹਾਂ, ਪ੍ਰੋਪਰ ਐਂਟਰ ਕਰਦੇ ਸੀ, ਘਰ ਦੇ ਅੰਦਰ ਵੀ ਹੈ ਤੇ ਘਰ ਦੇ ਬਾਹਰ ਵੀ ਹੋ ਗਿਆ ਇੱਕ ਪ੍ਰਕਾਰ ਦਾ।
ਠੀਕ ਹੈ, ਘਰ ਦੇ ਅੰਦਰ ਵੀ ਹੋ ਗਈ ਤੇ ਬਾਹਰ ਵੀ ਹੋ ਗਈ।
ਦੇਖੋ ਪ੍ਰੋਪਰ, ਦੇਖੋ ਧੁੱਪ ਅੰਦਰ ਆ ਰਹੀ ਹੈ, ਦੇਖੋ।
ਹਾਂਜੀ, ਇਧਰੋਂ ਪੂਰਾ ਐਂਗਲ ਕਰਕੇ ਨਾ ਵੀ ਵਧੀਆ ਕੀਤਾ ਹੋਇਆ।
ਹਾਂਜੀ ਹਾਂ ਹਾਂ
ਇੱਕ ਮੈਂ ਸੋਫੇ ਦਾ ਡਿਜ਼ਾਈਨ ਦੀ ਗੱਲ ਕਰਦਾ ਸੀਗਾ ਜੀ, ਅਗਰ ਇਸ ਸੋਫੇ ਦਾ ਡਿਜ਼ਾਈਨ ਬਹੁਤ ਅਲੱਗ ਜਿਹਾ ਬਣਿਆ ਹੋਇਆ, ਯੂਜੂਅਲੀ ਸਿੰਪਲ ਜਿਵੇਂ ਹੁੰਦਾ ਹੈ, ਇੱਕ ਉੱਥੇ ਵੀ ਸੈਂਟਰ ਤੇ ਕੋਰਨਰ ਨੂੰ ਕਵਰ ਕਰਕੇ ਟੇਬਲ ਬਣਾਇਆ।
ਹਾਂਜੀ ਹਾਂ ਬਿਲਕੁਲ। ਉਹ ਫਿਰ ਅਸੀਂ ਹਾਂਜੀ ਹਾਂਜੀ
ਆਹ ਕਿੱਥੋਂ ਬਣਵਾਇਆ ਜੀ ਤੇ ਇਹਦਾ ਕੀ ਸੋਚ ਸੀਗੀ ਆਹ ਚੀਜ਼
ਮੈਂ ਤੇ ਆ ਸੋਚ
ਇਸ
ਬਣਵਾਉਣ ਦੇ ਪਿੱਛੇ?
ਬੇਟੇ ਦੀ ਸੀ, ਨਵਾਂ ਡਿਜ਼ਾਈਨ ਦਾ ਬਣਾਉਣਾ ਹੈ।
ਠੀਕ ਹੈ ਜੀ,
ਬੇਟੇ ਸੋਚ ਵੀ ਲੱਕੜ ਵਰਗਾ ਲੱਗੇ, ਵੀ ਲੱਕੜੀ ਜਿਹਾ ਲੱਗੇ, ਤੋ ਚੀੜ ਦੀ ਲੱਕੜੀ ਦਾ ਉਹਦਾ ਬਣਵਾਇਆ ਹੈ।
ਹਾਂਜੀ,
ਠੀਕ ਹੈ ਜੀ,
ਤੇ ਅਮਰਗੜ੍ਹ ਅਮਰ
ਦੱਸਿਆ ਨਾ, ਸਾਰਾ ਨੈਚੁਰਲ ਰੱਖਣ ਦੀ ਕੋਸ਼ਿਸ਼ ਕੀਤੀ ਆਪਾਂ ਸਾਰਾ ਕੁਝ ਵੀ ਜਿਹੜਾ ਕੁਦਰਤ ਦੇ ਨਾਲ ਹਰ ਚੀਜ਼ਾਂ ਇੱਥੇ ਪ੍ਰੋਪਰ ਮੈਚਿੰਗ ਹੁੰਦੀਆਂ ਰਹਿਣ ਸਾਰੀਆਂ ਸਾਰੀਆਂ।
ਠੀਕ ਹੈ ਜੀ, ਠੀਕ ਹੈ ਜੀ। ਉਹ ਵੀ ਡਾਊਨ ਸੀਲਿੰਗ ਵੀ ਹੈ ਨਾ, ਵੀ ਮਾਡਰਨ ਵੀ ਬਣਾਈ ਆਪਾਂ ਚੀਜ਼ ਤੇ ਟ੍ਰੈਡੀਸ਼ਨਲ ਵੀ ਲੱਗੀ ਜਾਂਦੀ ਹੈ ਪੂਰੀ, ਵੀ ਐਂ ਫਰਕ ਕਹੀਏ ਨਾ ਬਿਲਕੁਲ ਵੀ ਨਹੀਂ ਲੱਗਦਾਗਾ।
ਹਾਂ, ਸਿੰਪਲ ਜੀ ਬਿਲਕੁਲ ਹੀ। ਹਾਂਜੀ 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 ਹਾਂ ਹਾਂ ਹਾਂਜੀ
ਦੂਜਾ ਇੱਕ ਉਹ ਲੈਵਲ ਹੋ ਗਿਆ, ਦੂਜਾ ਆਹ ਹੋ ਗਿਆ, ਇੱਕ ਆਹ ਲੈਵਲ ਹੋ ਗਿਆ।
ਹਾਂਜੀ, ਇੱਥੋਂ ਫਿਰ ਆਪਾਂ ਚੜ੍ਹ ਰਹੇ ਹੁਣ ਲੌਬੀ ਦੇ ਵਿੱਚ। ਹਾਂਜੀ
ਮਤਲਬ ਮੈਨੂੰ ਇੱਕ ਗੱਲ ਹੋਰ ਦੱਸੋ, ਮੇਨ ਕਾਰਨ ਲੈਵਲ ਬਣਾਉਣ ਦਾ ਕੀ ਸੀ, ਇਹਦੇ ਪਿੱਛੇ ਕੀ ਕਨਸੈਪਟ ਹੈ ਵੀ ਆਪਾਂ ਘਰ ਦੇ ਵਿੱਚ ਲੈਵਲ ਆਪਾਂ ਨੂੰ ਕਿਉਂ ਬਣਾਉਣੇ ਚਾਹੀਦੇ ਆ?
ਹਾਂਜੀ। ਦੇਖੋ, ਮੈਂ ਤੁਹਾਨੂੰ ਦੱਸਦਾ ਇੱਕ ਇਹਦੇ ਪਿੱਛੇ ਲੌਜੀਕ, ਜਿਵੇਂ ਪਹਾੜੀ ਲੋਕ ਹੁੰਦੇ ਆ, ਉਹ ਫਿੱਟ ਕਿਉਂ ਰਹਿੰਦੇ?
ਠੀਕ ਹੈ ਜੀ,
ਉਹਨਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਬਹੁਤ ਘੱਟ ਹੁੰਦੀ ਹੈ, ਬਹੁਤ ਹੀ ਘੱਟ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਰੀਜ਼ਨ, ਅਸੀਂ ਘਰ ਦੇ ਵਿੱਚ ਚੱਲਣਾ ਉਤਰਨਾ ਨਹੀਂ ਚਾਹੁੰਦੇ ਹੈਗੇ।
ਹਾਂਜੀ,
ਅਸੀਂ ਹਮੇਸ਼ਾ ਕਲਾਇੰਟ ਨੂੰ ਕਹਿੰਦੇ ਵੀ ਥੋੜੇ ਜਿਹੇ ਲੈਵਲ ਡਿਫਰੈਂਸ ਲੈ ਲਓਗੇ। ਮੈਂ ਹੋਰ ਵੀ ਬਥੇਰੇ ਘਰ ਬਣਾਏ ਜਿਸ ਕਾਫੀ ਲੈਵਲ ਡਿਫਰੈਂਸ ਲੈਂਦੇ ਹਾਂ ਅਸੀਂ, ਹਨਾ।
ਠੀਕ ਹੈ ਜੀ,
ਉਹਦੇ ਨਾਲ ਇੱਕ ਫਿਟਨੈਸ ਰਹਿੰਦੀ ਪ੍ਰੋਪਰ ਬੰਦੇ ਦੀ।
ਠੀਕ ਹੈ,
ਕੁਦਰਤ ਵੱਲੋਂ ਆਪਾਂ ਰੋਜ਼ ਉਤਰ ਰਹੇ ਹਾਂ, 10 ਕਦਮ ਚੱਲ ਰਹੇ ਹਾਂ। ਡਾਕਟਰ ਵੀ ਆਪਾਂ ਨੂੰ ਕਹਿੰਦੇ ਹੀ ਹੈਗੇ ਆ ਵੀ ਮਾੜੀ ਮੋਟੀ ਐਕਸਰਸਾਈਜ਼ ਕਰਿਆ ਕਰੋ।
ਹਾਂਜੀ ਹਾਂਜੀ, ਕਰਦੇ ਰਿਹਾ ਕਰੋ।
ਜਦੋਂ ਆਪਾਂ ਨੈਚੁਰਲ ਇੱਕ ਐਕਸਰਸਾਈਜ਼ ਦਿੰਦੇ ਹੈਗੇ ਆ ਤੇ ਤੁਸੀਂ ਰੂਟੀਨ 'ਚ ਹੀ ਕਰਨ ਲੱਗ ਗਏ ਤਾਂ ਤੁਹਾਡੀ ਇੱਕ ਹੈਬਿਟ ਬਣ ਜਾਂਦੀ ਹੈ ਤੇ ਬੰਦਾ ਉਹਦੇ ਨਾਲ ਫਿੱਟ ਰਹਿੰਦਾ ਹੈਗਾ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਠੀਕ ਹੈ। ਮਤਲਬ ਮੇਨ
ਕਿਉਂ ਚਾਰ ਸਾਹਿਬ?
ਆਹੀ ਬਾਤ ਹੈ ਜੀ। और
ਹਾਂ
ਕਾਰਨ ਆ ਹੈਗਾ ਵੀ।
रूटीन में चढ़ते हैं, 4-5 पेड़ी भी ना चढ़ी जाए, 2-3 पेड़ी नीचे चढ़ी जाए तो कोई बुजुर्ग ने भी कोई दिक्कत को नहीं,
ਹਾਂ ਹਾਂ ਬਿਲਕੁਲ।
ਠੀਕ ਹੈ ਜੀ,
बुजुर्ग भी चाहे भी हाँ ठीक है बढ़िया बने,
ਵੀ ਹੁਣ ਤੁਸੀਂ
ਨਾਲੇ ਸਪੈਸ਼ਲ ਟਾਈਮ ਨਹੀਂ ਕੱਢਣਾ ਪੈਂਦਾ
स्पेशल टाइम नहीं करना
ਟਾਈਮ ਨਹੀਂ ਕਰਨਾ
ਆਪਾਂ ਨੂੰ ਐਕਸਰਸਾਈਜ਼ ਵਾਸਤੇ।
ਪੈਂਦਾ। हाँ,
ਠੀਕ ਹੈ ਜੀ।
ਪੈਂਦਾ, ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿਚਨ ਵਾਲਾ ਕਨਸੈਪਟ, ਕਿਚਨ ਬਹੁਤ ਖੁੱਲੀ ਬਣਾਈ ਹੋਈ ਹੈ। ਕਿਚਨ ਦਾ ਕਿੰਨਾ ਏਰੀਆ ਜੀ ਪੂਰੇ ਦਾ?
ਕਿਚਨ ਦਾ ਕੀ ਹੈ, ਆਉਣ ਜਾਣ ਵਾਲਾ ਰਹਿੰਦਾ ਹੈ, ਪੂਰਾ ਰਹਿੰਦਾ, ਤਾਂ ਕਰਕੇ ਵੀ ਕਿਚਨ ਦਾ ਪੂਰਾ ਏਰੀਆ ਖੁੱਲਾ ਦਿੱਤਾ ਵੀ ਬੰਦੇ ਆਪ ਕੰਮ ਕਰਦਾ ਹੈ, ਮੁੰਡਾ ਕੰਮ ਕਰੀ ਜਾਂਦਾ ਹੈ,
ਕਿਚਨ 16 ਬਾਈ 12 ਦੀ ਹੈ। ਹਾਂ,
ਠੀਕ ਹੈ ਜੀ,
ਮੈਡਮ ਹੋਵੇ, ਦੋ ਲੇਡੀਜ਼ ਹੋਰ ਵੀ ਹੋਵੇ ਤਾਂ ਭੀੜ ਭੜੱਕਾ ਨਾ ਲੱਗੇ।
ਪ੍ਰੋਪਰ ਵੈਂਟੀਲੇਸ਼ਨ ਹੈ ਕਿਚਨ ਦਾ ਸਾਰਾ ਇਧਰ, ਸਾਰਾ ਯੂਟਿਲਿਟੀ ਏਰੀਆ ਪ੍ਰੋਪਰ ਹੈ ਇਧਰ, ਇਸ ਸਾਈਡ ਤੇ ਹੈਗਾ ਸਾਰਾ।
ਕਿਚਨ ਦਾ ਵੈਂਟੀਲੇਸ਼ਨ ਹੈਗਾ ਪੂਰਾ,
ਠੀਕ ਹੈ ਜੀ।
ਹਾਂ ਹਾਂ,
ਇਸ ਪਾਸੇ ਮਗਰ ਵਾਸ਼ਿੰਗ ਏਰੀਆ ਹੋ ਗਿਆ।
ਮਗਰ ਵਾਸ਼ਿੰਗ ਏਰੀਆ ਸਾਰਾ ਮਗਰ ਹੈ।
ਪ੍ਰੋਪਰ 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 ਯੂਟਿਲਿਟੀ ਏਰੀਆ ਹੈਗਾ।
ਠੀਕ ਹੈ। ਤੇ ਕਿੰਨਾ ਸਾਈਜ਼ ਹੈ ਜੀ ਕਿਚਨ ਦਾ?
16 ਇੰਟੂ 12।
16 ਇੰਟੂ 12 ਦਾ।
ਹਾਂਜੀ ਹਾਂਜੀ
ਤੇ ਕਿਚਨ ਦੇ ਨਾ ਪੈਨਲਸ ਜਿਵੇਂ ਆਪਾਂ ਆਪਣੇ ਬਣਾਏ ਹੋਏ ਆ, ਲੱਕੜ ਦਾ ਕੰਮ ਕੀਤਾ ਹੋਇਆ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ ਬਈ।
ਹਾਂਜੀ ਹਾਂਜੀ
ਅੱਜ ਵੀ ਇਹੋ ਜਿਹੇ ਡਿਜ਼ਾਈਨ ਮੋਸਟਲੀ ਚੱਲਦੇ ਹੁੰਦੇ ਆ ਨਾ।
ਹਾਂਜੀ ਹਾਂਜੀ
ਤੇ 10 ਸਾਲ ਪਹਿਲਾਂ ਵੀ
ਡਿਜ਼ਾਈਨ ਸਾਰੇ
11 ਸਾਲ ਦੇਖੋ ਮੈਨੂੰ ਘਰ ਬਣਾਏ ਨੂੰ,
ਆਪਾਂ
ਪਰਮਿੰਦਰ ਜੀ ਨੇ ਦਿੱਤੇ ਸੀ ਸਾਰੇ ਡਿਜ਼ਾਈਨ।
ਹਾਂ ਸਾਰੇ 11 ਸਾਲ ਹੋ ਗਏ ਜੀ ਉਹਨੂੰ।
ਮਿਸਤਰੀ ਓਮ ਜੀ ਸੀਗੇ, ਸੁਥਾਰ ਰੋਡਾਂ ਵਾਲੀ ਦੇ ਆ, ਉਹਨਾਂ ਨੇ ਬਣਾਇਆ
ਠੀਕ ਹੈ ਜੀ,
ਹਾਂ
ਸੀਗਾ।
ਠੀਕ ਹੈ ਜੀ। ਬਹੁਤ ਅੱਛਾ ਹੈ ਨਾ ਕਨਸੈਪਟ ਹੈ ਵੀ ਆਪਾਂ ਨੂੰ ਕਈ ਵਾਰ ਯੂਜੂਅਲੀ ਲੱਗਦਾ ਹੁੰਦਾ
ਹਾਂ, ਖੁੱਲਾ ਡੁੱਲਾ ਜਿਹਾ ਰਵੇ ਜੀ। ਉਹੀ ਜਿਹੜੀ ਆਪਾਂ ਗੱਲ ਕਰਦੇ ਵੀ ਜਿਵੇਂ ਪਿੰਡ ਚੋਂ ਆਪਾਂ ਆਏ ਤਾਂ ਆਪਾਂ ਨੂੰ ਫੀਲ ਨਾ ਹੋਵੇ ਵੀ ਆਪਾਂ ਸ਼ਹਿਰ ਜਾ ਕੇ ਟਾਈਟ ਹੋ ਗਏ।
ਯੂਜੂਅਲੀ ਆਹੀ ਹੁੰਦਾ, ਸ਼ਹਿਰਾਂ 'ਚ ਘਰ ਬੰਦ ਬੰਦ ਹੀ ਹੋ ਜਾਂਦੇ ਆ ਲੱਗਦਾ। ਹੁਣ ਆਹ ਇੱਥੇ ਖੜ ਕੇ ਵੀ ਆਪਾਂ ਮੇਨ ਐਂਟਰੈਂਸ ਦੇਖੀ ਜਾਂਦੇ ਆ, ਪੂਰੀ ਰੋਸ਼ਨੀ ਹੈਗੀ ਹੈ ਔਰ ਬਿਲਕੁਲ ਵਧੀਆ ਲੱਗਦਾ ਜੀ।
ਹਾਂ, ਰੋਸ਼ਨੀ ਦੇਖੋ ਨੈਚੁਰਲ, ਹਾਂ ਨੈਚੁਰਲ ਲਾਈਟ ਬਿਲਕੁਲ।
ਆਪਾਂ ਜਿਵੇਂ ਪਿੰਡਾਂ 'ਚ ਘਰ ਹੁੰਦੇ ਖੁੱਲੇ ਖੁੱਲੇ ਜੀ, ਬਿਲਕੁਲ ਉਹ ਚੀਜ਼ ਲੱਗੀ ਹੁੰਦੀ ਹੈ।
ਹਾਂਜੀ ਹਾਂ ਹਾਂ ਹਾਂ। ਹੁਣ ਕਿਚਨ ਤੋਂ ਆਪਾਂ ਗਏ ਡਾਈਨਿੰਗ ਥੱਲੇ ਉਤਰ ਰਹੇ ਹਾਂ ਆਪਾਂ।
ਠੀਕ ਹੈ, ਡਾਈਨਿੰਗ ਵਾਲਾ ਵੀ ਲੈਵਲ ਹੋ ਗਿਆ ਇੱਥੇ।
ਹੁਣ ਕੁਦਰਤੀ ਇੱਥੇ ਦੇਖੋ ਫੇਰ ਆਪਣੀ ਐਕਸਰਸਾਈਜ਼ ਹੋ ਰਹੀ ਹੈ ਰੂਟੀਨ 'ਚ।
ਮਨੂ ਇੱਧਰ ਆ ਕੇ ਵਿਖਾ, ਇੱਕ ਆਹ ਲੈਵਲ ਹੋ ਗਿਆ।
ਇੱਥੋਂ ਫੇਰ ਆਪਾਂ ਥੱਲੇ ਉਤਰ ਰਹੇ ਹਾਂ,
ਠੀਕ ਹੈ ਜੀ,
ਇੱਥੋਂ ਫਿਰ ਆਪਾਂ ਸਟੈਪ ਥੱਲੇ ਉਤਰ ਕੇ ਆ ਰਹੇ ਹੈਗੇ, ਤੇ ਇਹ ਵੀ ਕੁਦਰਤ ਵੱਲੋਂ ਥੋੜੀ ਐਕਸਰਸਾਈਜ਼ ਹੋ ਰਹੀ ਹੈ।
ਠੀਕ ਹੈ ਜੀ। ਤੇ ਇੱਕ ਆਹ ਚੀਜ਼ ਮੈਂ ਹਿਡਨ ਜਿਹੜੀ ਤੁਸੀਂ ਬਣਾ ਰੱਖੀ ਹੈ ਨਾ, ਹਿਡਨ ਬੇਸ, ਆਹ ਪਤਾ ਹੀ ਨਹੀਂ ਲੱਗਦਾ, ਦਿਖਦਾ ਵੀ ਨਹੀਂਗਾ, ਅਜੀਬ ਵੀ ਨਹੀਂ ਲੱਗਦਾਗਾ।
ਹਾਂ, ਹਿਡਨ ਬੇਸਿਨ ਦੇਤਾ ਜੀ ਬਿਲਕੁਲ। <laughs> ਬਸ ਹਾਂ ਜੀ ਹਾਂ, ਕੋਲੇ ਦੇ ਕੋਲੇ ਸਾਰਾ ਕੁਝ।
ਤੇ ਇੱਥੋਂ ਬੰਦਾ ਖਾਣਾ ਖਾ ਕੇ ਤੇ ਆਰਾਮ ਨਾਲ ਸਿੱਧਾ ਆਪਦਾ ਹੱਥ ਧੋ ਕੇ, ਔਰ ਬਹੁਤ ਵਧੀਆ। ਜਿਵੇਂ ਆਹ ਲੱਕੜ ਦੇ ਫਿਨਿਸ਼ਿੰਗ ਜਿਹੜੀ ਹੈ ਪੂਰੀ ਮਸ਼ੀਨ ਲਾਈ ਹੋਈ ਹੈ, ਡਿਜ਼ਾਈਨ ਬਹੁਤ ਸੋਚ ਕੇ ਬਣਾਇਆ ਨਾ ਹਰ ਇੱਕ ਚੀਜ਼ ਦਾ ਵੀ ਕਨਸੈਪਟ ਪੂਰਾ ਵਧੀਆ ਹੈਗਾ, ਹਰ ਇੱਕ ਸਪੇਸ ਨੂੰ ਯੂਜ਼ ਕੀਤਾ ਹੋਇਆ।
ਹਾਂਜੀ ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ
ਤੇ ਆਪਾਂ ਬਾਹਰ ਲਾ ਲਈਏ ਨਾ ਵੀ ਡਰਾਇੰਗ ਰੂਮ ਅਲੱਗ ਤੋਂ ਹੋ ਗਿਆ, ਬਾਹਰ ਸਿਟਿੰਗ ਅਲੱਗ ਤੋਂ ਹੋ ਗਈ, ਬਾਹਰ ਲੋਂਚ ਅਲੱਗ ਤੋਂ ਹੋ ਗਈ, ਤੇ ਇੱਕ ਅੰਦਰ ਲੋਬੀ ਦੇ ਵਿੱਚ ਆਪਾਂ ਵਧੀਆ ਯੂਟਿਲਾਈਜ਼ ਕੀਤਾ ਹੋਇਆ, ਤੇ ਡਾਈਨਿੰਗ ਦਾ ਅਲੱਗ ਤੋਂ ਹੋ ਗਿਆ।
ਹਾਂਜੀ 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 ਹਾਂ, ਉਹ ਸਿਟਿੰਗ ਆਪਣੀ ਅਲੱਗ ਤੋਂ ਫੈਮਿਲੀ ਸਿਟਿੰਗ ਹੋ ਗਈ ਨਾ। ਹਾਂਜੀ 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 ਹਾਂ ਹਾਂ।
ਯੂਜੂਅਲੀ ਕੀ ਹੁੰਦੀ ਹੈ, ਆਪਣੇ ਇੱਕ ਹੀ ਜਗ੍ਹਾ ਹੁੰਦੀ ਹੈ ਸਾਰੇ ਕਿਤੇ, ਉਹ ਜੀ ਆਪਾਂ ਡਾਈਨਿੰਗ ਯੂਜ਼ ਕਰਦੇ ਹਾਂ, ਉਹਦੇ 'ਚ ਹੀ ਆਪਾਂ ਬਹਿਣ ਵਾਸਤੇ ਯੂਜ਼ ਕਰਦੇ ਹਾਂ, ਕੁਝ ਯੂਜ਼ ਕਰਦੇ ਨਾ, ਉਹ ਫਰਕ ਹੋ ਗਿਆ ਉਸ ਚੀਜ਼ ਦਾ।
ਹੁਣ ਜਿਵੇਂ ਮਾਸਟਰ ਬੈਡਰੂਮ ਜਾਣਾ, ਇੱਥੋਂ ਫਿਰ ਸਟੈਪ ਆ ਗਿਆ, ਇੱਥੋਂ ਫਿਰ ਆਪਾਂ 4 ਸਟੈਪ ਚੜ੍ਹ ਕੇ ਫਿਰ ਆਪਾਂ ਮਾਸਟਰ ਬੈਡਰੂਮ ਜਾਵਾਂਗੇ, ਇਹਦੀ ਫੀਲ ਅਲੱਗ ਆਉਂਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਮੋਨੂ ਇੱਧਰ ਬੈੱਡ ਦਾ ਆ ਕੇ ਡਿਜ਼ਾਈਨ ਵਿਖਾ ਬਈ।
ਹਾਂ,
ਤੇ ਆਹ ਕਮਰੇ ਦਾ ਵੀ ਕਿੰਨਾ ਸਾਈਜ਼ ਹੈਗਾ ਪੂਰਾ?
15 ਬਾਈ 15 ਦੇ ਲੰਮ
ਇਹ ਤਕਰੀਬਨ 15 ਬਾਈ 14 ਦਾ ਕਮਰਾ ਹੈ।
15 ਬਾਈ 14 ਦਾ।
ਹਾਂਜੀ ਹਾਂਜੀ ਹਾਂਜੀ
ਇਹ ਕਹਿੰਦਾ ਮੈਨੂੰ ਘਰ 'ਚ ਵਧੀਆ ਜਿਹਾ ਹਰ ਇੱਕ ਕਮਰੇ ਦੀ ਜਿਹੜੀ ਤੁਸੀਂ ਆ ਕਲਰ ਚੂਜ਼ ਕੀਤਾ ਹੈ, ਚਾਹੇ ਫਰਨੀਚਰ ਦਾ ਆਪਾਂ ਕਿਚਨ 'ਚ ਕਹੀਏ, ਡਰਾਇੰਗ ਰੂਮ ਦੀ ਸਰਮਾਈਕਲ ਸੋਫੇ ਦੀ ਗੱਲ ਕੀਤੀ ਤੇ ਇਹਦੀ ਆਹ ਪਾਈ ਦੀ ਗੱਲ ਕੀਤੀ ਹੈ, ਕਲਰ ਦਾ ਪੈਟਰਨ ਬਹੁਤ ਵਧੀਆ ਹੈਗਾ, ਮਿਲਦਾ ਖਾਂਦਾ ਹੈਗਾ, ਨਾਲੇ ਰੋਸ਼ਨੀ ਹੋਵੇ
ਹਾਂਜੀ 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 ਹਾਂਜੀ। ਹੁਣ ਇੱਥੋਂ ਵਿੰਡੋ ਤੋਂ ਦੇਖੋ ਤੁਹਾਨੂੰ ਸਾਰਾ ਵਿਊ ਦਿਖਦਾ ਹੈ ਇੱਥੋਂ। ਦੇਖੋ ਤੁਹਾਨੂੰ ਇੱਥੋਂ ਸਾਰਾ ਵਿਊ ਦਿਖਦਾ ਵਿੰਡੋ ਤੋਂ।
ਪੂਰਾ ਬਾਹਰ ਦਾ ਵਿਊ, ਨਾਲੇ ਰੋਸ਼ਨੀ ਪੂਰੀ ਤੇ ਲੈਵਲ ਅੱਛਾ ਆ
ਵੀ ਹੁਣ ਸੂਰਜ ਦੀ ਪਹਿਲੀ ਰੋਸ਼ਨੀ ਇੱਥੇ ਆਉਂਦੀ ਹੈ।
ਠੀਕ ਹੈ ਜੀ।
ਹਾਂ,
ਤੇ ਉਹ ਥੱਲੇ ਵਾਲੇ ਫਲੋਰ ਤੋਂ ਲੈਵਲ ਇਹਦਾ ਉੱਪਰ ਹੋ ਗਿਆ।
ਇਹ ਸਾਡੇ ਇਹਨਾਂ ਦੇ ਭਾਈ ਸਾਹਿਬ ਸਪੈਸ਼ਲ ਇੱਛਾ ਸੀ ਵੀ ਮੈਂ ਮਾਸਟਰ ਬੈਡਰੂਮ 'ਚ ਬੈਠਾ ਤੇ ਜਦੋਂ ਸੂਰਜ ਉੱਗੇ ਤੇ ਮੇਰੀ ਰੋਸ਼ਨੀ ਅੰਦਰ ਹੋਣੀ ਚਾਹੀਦੀ ਸੂਰਜ ਦੀ।
ਠੀਕ ਹੈ ਜੀ, ਠੀਕ ਹੈ। ਔਰ ਨਾਲੇ ਹਰ ਇੱਕ ਪਾਸੇ ਹੋ ਗਈ, ਕੋਰਨਰ ਦਾ ਇਸ ਪਾਸੇ ਹੋ ਗਿਆ, ਇਸ ਪਾਸੇ ਵਿੰਡੋ ਹੋ ਗਈ,
ਹਰੇਕ ਪਾਸਿਓਂ, ਹਰੇਕ ਪਾਸਿਓਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਬਾਹਰ ਆ ਕੇ ਕੋਈ
ਮਗਰਲੇ ਪਾਸੇ ਵਿੰਡੋ ਹੋ ਗਈ।
ਹਾਂ,
ਘੰਟੀ ਵਜਾਉਂਦਾ ਹੈ, ਅਗਲਾ ਕਹਿੰਦਾ ਤੁਸੀਂ ਵੇਖ ਕਿੱਥੋਂ ਲਿੱਤਾ, <laughs> ਤੁਸੀਂ ਵੇਖ ਕਿੱਥੋਂ ਲਿੱਤਾ, ਤੁਸੀਂ ਬਾਹਰ ਨਿਕਲੇ ਨਹੀਂ।
ਦਿਖਦਾ ਉੱਥੋਂ। <laughs>
ਨਹੀਂ, ਨਾਲੇ ਪ੍ਰਾਈਵੇਸੀ ਵੀ ਮੇਨਟੇਨ ਹੋਈ ਤੇ ਆਪਣੀ ਨਿਗਾਹ ਵੀ ਬਾਹਰ ਨੂੰ ਰਹੀ ਹਰ ਇੱਕ ਪਾਸੇ ਨਾ, ਵੀ ਚੀਜ਼ ਦੀ ਵਧੀਆ ਹੈਗੀ ਹੈ।
ਹਾਂ ਹਾਂਜੀ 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 ਹਾਂ ਹਾਂ ਹਾਂ।
ਤੇ ਇਧਰੋਂ ਆਪਣਾ
7 ਬਾਈ 9 ਦਾ ਡਰੈਸਿੰਗ ਹੈ।
ਇਹ ਸਾਰਾ ਵਾਰਡਰੋਬ ਤੇ ਇੱਧਰ ਅੰਦਰ ਵਾਸ਼ਰੂਮ ਆ ਗਿਆ।
ਠੀਕ ਹੈ, ਤੇ ਵਾਟਰ ਦਾ ਡਿਜ਼ਾਈਨ ਵੀ ਅੱਛਾ ਹੈਗਾ, ਉਹੀ ਸਰਮਾਈਕਾ ਦਾ ਕਲਰ ਵਧੀਆ ਤੇ ਰੋਸ਼ਨੀ ਵਾਸ਼ਰੂਮ 'ਚ ਵੀ ਬਹੁਤ ਵਧੀਆ ਹੈਗੀ।
ਹਾਂਜੀ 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 ਹਾਂ, ਸਾਰੇ ਪ੍ਰੋਪਰ ਅਸੀਂ ਰੋਸ਼ਨੀ ਦਾ ਤਾਂ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜੀ ਘਰ 'ਚ, ਔਰ ਹਮੇਸ਼ਾ ਹੀ ਰੱਖਦੇ ਹੈਗੇ।
ਠੀਕ ਹੈ ਜੀ। ਔਰ ਦੂਜੀ ਗੱਲ ਹੈ ਨਾ ਕਲਰ ਪੈਟਰਨ, ਕਲਰ ਪੈਟਰਨ ਵੀ ਆਪਾਂ ਡਾਰਕ ਕੋਈ ਬਾਹਲਾ ਚੀਜ਼ ਨਹੀਂ ਕੀਤੀ, ਲਾਈਟ ਸਮੂਥਿੰਗ ਜਿਹਾ ਕਲਰ ਰੱਖਿਆ ਵੀ ਜਿਹੜਾ ਅੱਖਾਂ ਨੂੰ ਚੁੱਭਦਾ ਨਾ ਹੋਵੇ।
ਹਾਂਜੀ ਹਾਂ। ਹੁਣ ਦੇਖੋ ਹਜੇ ਵੀ ਧੁੱਪ ਆ ਰਹੀ ਕਮਰੇ, ਦੇਖੋ ਹਜੇ ਵੀ ਦੇਖੋ ਰੂਮ 'ਚ ਧੁੱਪ ਆਈ ਆ।
ਸ਼ਾਮ ਦੇ 5 ਵਜੇ ਹਜੇ ਪੂਰੀ ਰੋਸ਼ਨੀ ਵੀ, ਆਪਾਂ ਲਾਈਟਾਂ ਜਗਾਉਣ ਦੀ ਬੜੀ ਲੋੜ ਹੈ ਨਹੀਂ, ਉਦੋਂ ਹੁਣ ਆਪਾਂ ਵੀਡੀਓ ਕਰਕੇ ਜ਼ਰੂਰ ਜਗਾ ਰੱਖੀ ਹੈ, ਅਦਰਵਾਈਜ਼ ਕੋਈ ਲੋੜ ਹੈ ਨਹੀਂ, ਲੋੜ ਹੈ ਨਹੀਂ ਵੀ ਬੰਦੇ ਨੇ ਘਰੇ ਰਹਿਣਾ, ਉਹ ਤਾਂ ਦਿੱਕਤ ਨਹੀਂ।
ਹਾਂ, ਧੁੱਪ ਆ। ਨਾ ਨਾ ਨਾ, ਹਾਂ ਹਾਂ, ਬਿਲਕੁਲ ਬਿਲਕੁਲ, ਅਦਰਵਾਈਜ਼ ਲੋੜ ਨਹੀਂ ਹੈ ਜੀ, ਬਿਲਕੁਲ ਬਿਲਕੁਲ। ਮਤਲਬ ਤਾਂ ਲਾਈਟ ਰੇਟ ਦੇ ਬਿੱਲ ਬਚਾ ਲੈਣ ਵੀ 4 ਸਾਲ ਤੋਂ ਬਹੁਤ ਸਰਦਾ।
<laughs>
<laughs>
ਤੇ ਪੂਰੇ ਥੱਲੇ ਕਿੰਨੇ ਬੈਡਰੂਮ ਹੈਗੇ ਜੀ ਘਰ 'ਚ?
ਦੋ ਬੈਡਰੂਮ।
ਥੱਲੇ ਬੈਡਰੂਮ ਦੋ ਹੈ ਜੀ।
ਨੀਚੇ ਦੋ ਬੈਡਰੂਮ ਹੋ ਗਏ, ਇੱਕ ਆਹ ਵਾਲਾ ਹੋ ਗਿਆ, ਇੱਕ ਇੱਧਰ ਸਾਹਮਣੇ ਬੈਡਰੂਮ ਹੋ ਗਿਆ।
ਹਾਂਜੀ, ਇੱਕ ਇੱਧਰ ਬੈਡਰੂਮ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇੱਕ ਹੈ ਨਾ, ਉਹਨੂੰ ਇੱਧਰੋਂ ਆ ਕੇ ਥੱਲੇ ਵਿਖਾ ਪੌੜੀਆਂ ਵਾਲਾ, ਜਿਹੜੀ ਆ ਚੀਜ਼ ਕਵਰ ਕੀਤੀ ਹੋਈ ਹੈ।
ਹਾਂ,
ਆਹ ਇੱਕ ਨਈ ਚੀਜ਼ ਹੈ ਕਿ ਅਮੂਮਨ ਪੌੜੇ ਨੂੰ ਸਾਰੇ ਕਵਰ ਕਰਦੇ ਆ,
ਇਹ ਸਾਰੀ ਪੌੜੀ ਥੱਲੇ। ਹਾਂਜੀ,
ਪੌੜੀਆਂ ਕਵਰ ਕਰਕੇ
ਪਰ ਇੱਥੇ ਵੀ ਅਲਮਾਰੀ ਦਿੱਤੀ ਹੈ।
ਹਰੇਕ ਅਲਮਾਰੀਆਂ ਸਾਰੀਆਂ ਯੂਜ਼
ਅਲਮਾਰੀ ਇਧਰੋਂ ਯੂਜ਼ ਕੀਤੀ ਹੈ।
ਆਪ ਡਿਜ਼ਾਈਨ ਸਾਰੇ ਪਰਮਿੰਦਰ ਜੀ ਦੇ ਹੈ, ਵੀ ਦਿਮਾਗ ਲਾ ਲਾ ਕੇ ਬਣਾਏ ਹੈ। ਆ ਇੱਥੇ ਰੂਟੀਨ ਦਾ ਜਿਵੇਂ ਰਜ਼ਾਈਆਂ ਰਜ਼ੂਈਆਂ ਪਈ ਹੋਵੇ, ਹੋਰ ਹੋਵੇ, ਐਕਸਟਰਾ ਸਮਾਨ ਪਿਆ ਹੋਵੇ।
ਵੀ ਦੋਨੋਂ ਪਾਸਿਓਂ ਚਾਰੋਂ ਪਾਸਿਓਂ ਹਰ ਚੀਜ਼ ਕੰਮ ਲੈਣ ਦੀ ਕੋਸ਼ਿਸ਼ ਕੀਤੀ।
ਆ ਚੀਜ਼ ਦਿਖਾਣੀ ਤਾਂ ਨਹੀਂ ਚਾਹੀਦੀ ਹੈ। ਪਾਪਾ ਜੀ ਨੂੰ ਥੋੜਾ ਬਹੁਤ ਸ਼ੌਂਕ ਸੀਗਾ, ਹੁਣ ਤਾਂ ਛੱਡਤਾ, ਹੁਣ ਆਏ ਵਾਸਤੇ ਆ ਬਾਹਰ ਵੀ ਬਣਾਇਆ
ਹਾਂ,
ਠੀਕ ਹੈ ਜੀ। ਮਤਲਬ ਉਹੀ ਗੱਲ ਨਾ, ਆਪਾਂ ਸ਼ੌਂਕ ਪਿੰਡਾਂ 'ਚ ਜਿਵੇਂ ਜੈਲਦਾਰ ਪਰਿਵਾਰ ਹੈ ਨਾ, ਚੌਧਰੀ ਫੈਮਿਲੀ ਹੈਗੀ ਹੈ ਵਧੀਆ, ਤੇ ਆਪਾਂ ਐਂ ਨਹੀਂ ਵੀ ਪਿੰਡ ਛੱਡ ਕੇ ਆ ਗਏ ਤਾਂ ਆਪਾਂ ਵੀ ਆਪਾਂ ਪਿੰਡ ਉਹਨਾਂ ਵੀ ਛੱਡੇ, ਇੱਕ ਆਪਾਂ ਸ਼ੌਂਕ ਠਾਠ ਬਾਠ ਵੀ ਛੱਡੇ, ਉਹ ਗੱਲ ਨਹੀਂ ਹੈਗੀ ਵੀ ਪੂਰੀ ਚੀਜ਼ ਵਧੀਆ ਰੱਖੀ ਹੈ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਹਾਂ ਹਾਂ, ਵੀ ਫਲੋਰ ਵੀ ਰੱਖਿਆ ਨਾ, ਫਲੋਰ ਵੀ ਰਫ ਰਫ ਟਾਈਪ ਰੱਖਿਆ ਹੋਇਆ ਵੀ ਸਲਿੱਪ ਨਾ ਹੋਵੇ ਪੈਰ ਕੋਈ।
ਵੀ ਫਿਸਲਣ ਨਾ ਹੋਵੇ।
ਹਾਂ, ਵੀ ਵਧੀਆ ਹੈ ਨਾ, ਵੀ ਉਹ ਰਫ ਮੈਟ ਚ ਹੋ ਗਿਆ ਤੇ ਚੀਜ਼ ਅੱਛੀ ਲੱਗਦੀ ਹੈ।
ਹਾਂ, ਪੈਰ ਸਲਿੱਪ ਨਹੀਂ ਹੁੰਦਾ ਜੀ। ਹਾਂ, ਇੱਕ ਆ ਬੈਡਰੂਮ ਆ ਗਿਆ, ਦੇਖੋ ਇਹ 'ਚ ਵੀ ਪ੍ਰੋਪਰ ਰੋਸ਼ਨੀ ਤੁਹਾਨੂੰ ਪ੍ਰੋਪਰ ਹੈ, ਦੇਖੋ ਇੱਥੇ ਵੀ।
ਇੱਕ ਆਹ ਵਾਲਾ ਬੈਡਰੂਮ ਹੋ ਗਿਆ ਜੀ। ਠੀਕ ਹੈ ਜੀ। ਮਨੂੰ ਇੱਧਰ ਆ ਕੇ ਆ ਬੈਡਰੂਮ ਪੂਰਾ, ਤੇ ਆਹ ਵੀ ਪੂਰਾ ਵਧੀਆ ਬਣਿਆ ਹੋਇਆ।
ਹਾਂ,
ਅੰਦਰੋਂ ਵੀ ਇਸ ਪਿੱਛੋਂ ਰੋਸ਼ਨੀ ਹੋ ਗਈ ਆਪਣੇ, ਇਧਰੋਂ ਓਪਨ ਰੱਖਿਆ ਹੋਇਆ।
ਹਾਂਜੀ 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 ਹਾਂਜੀ,
ਠੀਕ ਹੈ, ਮਤਲਬ ਇਸ ਕਮਰੇ 'ਚ ਵੀ ਪੂਰੀ ਰੋਸ਼ਨੀ ਹੈਗੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਪ੍ਰੋਪਰ ਪ੍ਰੋਪਰ, ਹਾਂਜੀ, ਪ੍ਰੋਪਰ ਵਿੰਡੋ, ਹਾਂਜੀ।
ਮਗਰ ਡਰੈਸਿੰਗ ਹੋ ਗਿਆ ਤੇ ਆਹ ਵਾਸ਼ਰੂਮ
ਹਾਂ
ਬਰਾਬਰ ਬਾਥਰੂਮ
ਦੋਵੇਂ ਜੁਆਇੰਟ ਹੈਗੇ ਇਸ ਪਾਸੇ,
ਹਾਂ, ਇਧਰ ਅਲਮਾਰੀ ਪ੍ਰੋਪਰ ਆ ਗਈ, ਇਹਦਾ ਅੰਦਰ ਵਾਸ਼ਰੂਮ ਆ ਗਿਆ ਵਾਲਾ।
ਸੇਮ ਵਾਸ਼ਰੂਮ ਜੁਆਇੰਟ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਇਸ ਕਮਰੇ ਦਾ ਸਾਈਜ਼ ਕਿੰਨਾ ਵੀ?
ਉਹ ਨਹੀਂ ਹੈ, 14 ਬਾਈ 15 ਦਾ ਕਰੀਬ ਹੈ ਲਮਸ਼ਮ।
ਇਹ 14 ਇੰਟੂ 15 ਦੇ ਕਮਰੇ।
14 1 15 ਦਾ, ਮਗਰ ਪੂਜਾ ਰੂਮ ਬਣਿਆ ਹੋਇਆ ਹੈ।
ਹਾਂਜੀ ਹਾਂਜੀ, ਇਹ ਪੂਜਾ ਰੂਮ ਆ ਗਿਆ ਜੀ ਇੱਧਰ।
ਆਪ
ਠੀਕ ਹੈ ਨਾ। ਓਵਰਆਲ ਘਰ 'ਚ ਵਧੀਆ, ਬਹੁਤ ਵਧੀਆ ਥੀਮ ਦੇ ਹਿਸਾਬ ਨਾਲ ਚੀਜ਼ ਬਣਾਈ ਹੋਈ ਹੈ। ਆਪਾਂ ਇਹ ਕਹੀਏ ਨਾ ਵੀ ਰੋਸ਼ਨੀ ਲਾ ਲਈਏ, ਫਰਨੀਚਰ ਦਾ ਕੰਮ ਲਾ ਲਈਏ, ਕਲਰ ਦਾ ਚੂਜ਼ ਸਿਲੈਕਸ਼ਨ ਜੋ ਕੀਤਾ ਹੈ ਉਹ ਲਾ ਲਈਏ, ਔਰ ਮੇਨਲੀ ਜੋ ਲੈਵਲ ਹੈਗੇ ਆ।
ਹਾਂਜੀ ਹਾਂਜੀ, ਹਾਂ, ਉੱਪਰ ਵੀ ਜਾ ਕੇ ਬੇਟੇ ਦਾ ਕਮਰਾ ਵੀ ਪੂਰਾ ਸਟੈਪ ਅਪ ਜਾ ਕੇ ਬਣਿਆ ਹੋਇਆ ਸਾਰਾ ਸਾਰਾ।
ਠੀਕ ਹੈ, ਉੱਪਰ ਵੀ ਇੱਕ ਬੈਡਰੂਮ ਹੈਗਾ ਕਿ
ਹਾਂਜੀ
ਦੋ ਬੈਡਰੂਮ ਉੱਤੇ ਹੈ।
ਦੋ ਬੈਡਰੂਮ?
ਹਾਂਜੀ ਹਾਂਜੀ
ਠੀਕ ਹੈ, ਉਹਨੂੰ ਇੱਧਰੋਂ ਆ ਕੇ ਵਿਖਾ। ਤੇ ਪੌੜੀਆਂ ਤੇ ਨਾ ਗ੍ਰੇਨਾਈਟ ਵਧੀਆ, ਜਿਵੇਂ ਲੱਕੜ ਜਿਹੜੀ ਮੈਚ ਕੀਤੀ ਹੈ ਉਹੀ ਆਪਾਂ ਗ੍ਰੇਨਾਈਟ ਦਾ ਕਲਰ ਚੂਜ਼ ਕੀਤਾ ਹੈ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਲੱਕੜ ਦਾ ਸਨਮਾਈਕਾ ਦਾ ਸਭ ਕੰਬੀਨੇਸ਼ਨ ਹੈਗਾ।
ਸੋਬਰ ਰੱਖਣ ਦੀ ਕੋਸ਼ਿਸ਼ ਕੀਤੀ ਵੀ ਘਰ ਸੋਬਰ ਰਵੇ, ਲੰਬੇ ਟਾਈਮ ਤੱਕ ਸੋਹਣਾ ਲੱਗੇ ਘਰ।
ਐਂ ਹੁੰਦਾ ਜੀ, ਵਧੀਆ ਕਲਰ ਸਿਲੈਕਸ਼ਨ ਕੀਤਾ ਹੋਵੇ ਤਾਂ ਘਰ ਚੁੱਭਦਾ, ਅੱਖਾਂ ਨੂੰ ਚੁੱਭਦਾ ਨਹੀਂ ਹੁੰਦਾ ਗਾ।
ਹਾਂ ਜੀ, ਹਾਂ
ਬਾਹਲਾ ਆਪਾਂ ਰੰਗ ਬਰੰਗਾ ਕਰ ਦਈਏ, ਉਹ ਉਲਟਾ ਖਰਾਬ ਲੱਗਣ ਲੱਗ ਜਾਂਦਾ।
ਹਾਂ ਹਾਂ,
ਜਿਵੇਂ ਡਾਊਨ ਸੀਲਿੰਗ ਵੀ ਆਪਾਂ ਮਿਨੀਮਮ ਜੀ ਰੱਖੀ ਹੈ, ਸਿੰਪਲ ਸੋਬਰ ਰੱਖੀ ਹੈ, ਔਰ ਝੂਮਰ ਲੱਗੇ ਬਾਤ ਇੱਥੇ ਹੋਰ ਵੀ ਨਿਖਰ ਕੇ ਆਵੇ, ਹਨਾ, ਵੀ ਪੂਰਾ ਵਧੀਆ ਲੱਗਦਾ।
ਹਾਂਜੀ, ਬਹੁਤ ਸਿੰਪਲ ਸਿੰਪਲ ਸੋਬਰ। ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਹਾਂ।
ਮੋਨੂ ਇੱਕ ਤਾਂ ਬੈਡਰੂਮ ਆ ਕੇ ਵਿਖਾ ਵਾ, ਜਿਵੇਂ ਆਪਾਂ ਰੋਸ਼ਨੀ ਥੱਲੇ ਗੱਲ ਕੀਤੀ ਸੀ ਨਾ, ਰੋਸ਼ਨੀ ਦੇਖ ਲੈ, ਸ਼ਾਮ ਦੇ 5:30 ਦਾ ਟਾਈਮ ਹੋ ਗਿਆ ਤੇ ਉਹੀ ਗੱਲ, ਚਾਹੇ ਚੜ੍ਹਦੇ ਵਾਲੇ ਪਾਸੇ ਆਪਾਂ ਵੇਖੀਏ, ਚਾਹੇ ਆਪਾਂ ਲਹਿੰਦੇ ਵਾਲੇ ਪਾਸੇ ਵੇਖੀਏ, ਹਨਾ, ਵੀ ਸੂਰਜ ਚੜ੍ਹੀ ਜਾਂਦਾ ਚਾਹੇ ਡੁੱਬੀ ਜਾਂਦਾ, ਰੋਸ਼ਨੀ ਘਰ 'ਚ ਹਰ ਟਾਈਮ ਰਹੂਗੀ, ਕੋਈ ਵੀ ਇਹੋ ਜਿਹੀ ਕਮੀ ਨਹੀਂ। ਔਰ ਬਾਕੀ ਫਿਨਿਸ਼ਿੰਗ ਸਨਮਾਈਕਾ ਦੀ, ਕਲਰ ਸਿਲੈਕਸ਼ਨ ਬਹੁਤ ਵਧੀਆ ਹੈਗਾ ਬਾਈ। ਇਸ ਰੂਮ ਦਾ ਸਾਈਜ਼ ਵੀ ਸੇਮ ਹੀ ਰੱਖਿਆ ਹੋਇਆ।
ਵਿੰਡੋ ਦੇ ਵੀ ਜੋ ਆਪਾਂ ਐਂਗਲ ਰੱਖੇ ਆ ਨਾ, ਇਹ ਤੁਹਾਨੂੰ ਸਰਦੀ 'ਚ ਧੁੱਪ ਦਊਗੀ, ਤੁਹਾਨੂੰ ਗਰਮੀ 'ਚ ਤਾਂ ਧੁੱਪ ਨਹੀਂ ਆਊਗੀ।
ਹਾਂਜੀ, ਠੀਕ ਹੈ, ਠੀਕ ਹੈ,
ਇਹਦੇ ਐਂਗਲ ਪ੍ਰੋਪਰ ਐ ਸੈੱਟ ਕੀਤੇ ਹੋਏ ਸਾਰੇ।
ਠੀਕ ਹੈ। ਉਹੀ ਗੱਲ ਆ, ਹੁਣ ਤੁਸੀਂ ਵੀ ਇਸ ਚੀਜ਼ ਨੂੰ ਜਾਣਦੇ ਹੋ, ਤੁਹਾਨੂੰ ਪਤਾ ਹੁੰਦਾ।
ਹਾਂਜੀ ਹਾਂਜੀ, ਹਾਂ ਹਾਂ
ਔਰ ਵਧੀਆ ਆਪਾਂ ਦੇਖੋ ਘਰ ਬਣਵਾਉਂਦੇ ਆ, ਆਪਾਂ ਅੱਛੀ ਬੰਦੇ ਨੂੰ ਡਿਜ਼ਾਈਨ ਕਰਵਾਈਏ, ਆਪਾਂ ਹਰ ਇੱਕ ਚੀਜ਼ ਨੂੰ ਗੌਰ ਕਰੀਏ ਨਾ, ਤਾਂ ਘਰ 'ਚ ਕੋਈ ਕਮੀ ਨਹੀਂ ਰਹਿੰਦੀ ਹੁੰਦੀ ਗੀ।
ਹਾਂ, ਹਾਂਜੀ,
ਅਦਰਵਾਈਜ਼ ਨਾ ਵੀ ਮੁੜ ਕੇ ਸਿਸਟਮ ਵੱਧ ਜਾਂਦਾ।
ਬਿਲਕੁਲ ਬਿਲਕੁਲ। ਹਾਂ ਹਾਂ, ਇਹਦਾ ਡਰੈਸਿੰਗ ਰੂਮ ਆ ਗਿਆ ਤੇ ਨਾਲ ਅਟੈਚ ਵਾਸ਼ਰੂਮ ਆ ਗਿਆ ਇਹਦਾ।
ਤੇ ਇੱਕ ਇਧਰੋਂ ਆਹ ਡਰਾਇੰਗ ਰੂਮ ਹੋ ਗਿਆ, ਆਪਣਾ ਡਰੈਸਿੰਗ ਰੂਮ ਹੋ ਗਿਆ। ਠੀਕ ਹੈ, ਇਧਰੋਂ ਆਹ ਹੋ ਗਿਆ।
ਹੂੰ।
ਤੇ ਇਹਦਾ ਵੀ ਸਿਸਟਮ ਉਹ ਵੀ ਸੇਮ ਰੱਖਿਆ ਹੋਇਆ, ਵਧੀਆ ਹੈ ਨਾ ਕਰਕੇ ਤੇ ਪੂਰੀ ਯੂਟਿਲਾਈਜ਼।
ਹਾਂਜੀ ਹਾਂ, ਬਿਲਕੁਲ ਸਿੰਪਲ ਸੋਬਰ ਜਾਂ ਨੈਚੁਰਲ ਦੇਖੋ, ਬਿਲਕੁਲ ਨੈਚੁਰਲ ਦਿਖਾਇਆ ਸਾਰਾ, ਬਿਲਕੁਲ ਇਹ ਵੀ ਸਾਰਾ ਦੋਵੇਂ ਕੰਬੀਨੇਸ਼ਨ।
ਠੀਕ ਹੈ। ਤੇ ਅੰਕਲ ਜੀ, ਇੱਕ ਤੁਸੀਂ ਕਹਿ ਰਹੇ ਸੀ ਇੱਥੇ ਘਰ 'ਚ ਹਿਡਨ ਚੀਜ਼ ਰੱਖੀ ਹੈ, ਉਹਦਾ ਕੀ ਕਨਸੈਪਟ ਸੀਗਾ ਉਹ ਵਾਲਾ?
ਹਿਡਨ ਇਹ ਛੱਤ ਖੁੱਲਦੀ ਹੈ ਇਹਦੀ, ਖੁੱਲ ਕੇ ਤਾਂ ਸਮਾਨ ਉੱਤੇ ਰੱਖਣਾ ਪ੍ਰੋਪਰ ਕੀ ਹੁੰਦਾ ਹੈ, ਸਾਹਮਣੇ ਜਾ ਕੇ ਤੇ ਉੱਤੇ ਲਾ ਦਿੰਦੇ ਆ ਵੀ ਗੇਟ ਉੱਤੇ ਲਾ ਦਿੰਦੇ ਆ
ਇਹਦੀ ਖੁੱਲਦੀ ਹੈ ਛੱਤ ਵਾਲੀ? ਹਾਂ, ਵੀ ਜ਼ਰੂਰੀ ਨਹੀਂ ਹੈ ਕਿ ਉਹਦੇ ਦਰਵਾਜ਼ੇ ਉੱਤੇ
ਹਾਂ,
ਵੀ ਇੱਧਰਲੇ ਪਾਸੇ ਇੱਥੇ ਲਾ ਦਿੰਦੇ ਆ।
ਆਪਣੇ ਇੱਥੋਂ ਮਿਲਾ ਦਿੰਦੇ ਨੇ। ਠੀਕ ਹੈ।
ਇਹਦੀ ਅੰਦਰ ਕੁੰਡੀ ਲੱਗੀ ਹੈ, ਉਹ ਖੋਲੋ ਤੇ ਸਾਡਾ ਪ੍ਰੋਪਰ ਵੀ ਖੁੱਲ ਕੇ ਤੇ ਉੱਤੇ ਸਮਾਨ ਰੱਖ ਲਓ ਸਾਰਾ।
ਉਹ ਸਾਰਾ ਖੁੱਲ ਜਾਂਦਾ ਹੈ।
ਆਹ ਹੁਣ ਇੱਕ ਨਵੀਂ ਚੀਜ਼ ਹੋ ਗਈ ਨਾ
ਹਾਂਜੀ,
ਤੇ ਇੱਕ ਪ੍ਰੈਸ ਵਾਲਾ ਵੀ ਨਵਾਂ ਚੀਜ਼ ਦਿੱਤੀ ਹੈ ਇਹਦੇ ਡਰੈਸਿੰਗ ਰੂਮ 'ਚ।
ਜੀ। ਹੁਣ ਆਹ ਦੇਖੋ, ਆਹ ਦਿਖਦਾ ਨਹੀਂਗਾ। ਮੇਨ ਹੈ ਨਾ ਸਪੇਸ ਨੂੰ ਯੂਜ਼ ਕਰਨ ਦਾ ਆਹੀ ਹੁੰਦਾ ਕਨਸੈਪਟ ਵੀ ਵਧੀਆ ਡਿਜ਼ਾਈਨ ਕਰਕੇ ਆਪਾਂ ਸਪੇਸ ਨੂੰ ਕਿਵੇਂ ਯੂਜ਼ ਕਰਦੇ ਹਾਂ, ਵੀ
ਥੱਲੇ।
ਹੁਣ ਪ੍ਰੈਸ ਕਰਨਾ ਉਹ ਡਰੈਸ
ਚੀਜ਼ ਆਪਣੀ ਸਪੇਸ ਖਰਾਬ ਨਾ ਹੋਵੇ ਔਰ ਆਪਾਂ ਵੱਧ ਤੋਂ ਵੱਧ ਕਿਸੇ ਵੀ ਕੋਰਨਰ ਨੂੰ ਯੂਜ਼ ਲੈ ਸਕੀਏ।
ਹਾਂਜੀ ਹਾਂ, ਯੂਜ਼
ਉਹਦਾ ਇੱਕ ਐਗਜ਼ਾਮਪਲ ਹੈ ਹਨਾ, ਵੀ ਆਪਾਂ ਇੱਥੇ ਪ੍ਰੈਸ ਵਾਸਤੇ ਯੂਜ਼ ਕੀਤਾ ਵਧੀਆ, ਤੇ ਉਸ ਤੋਂ ਬਾਅਦ
ਬਿਲਕੁਲ ਬਿਲਕੁਲ।
ਪ੍ਰੈਸ ਕੀਤਾ ਤੇ ਬਾਅਦ ਚ ਇਹਨੂੰ ਥੱਲੇ ਕਰਦਾ।
ਆਪਦਾ ਰੱਖਤਾਗਾ, ਨਾਲੇ ਵੇਖਣ 'ਚ ਵਧੀਆ ਲੱਗਦਾ ਤੇ ਨਾਲੇ ਪਤਾ ਨਹੀਂ ਲੱਗਦਾ ਵੀ ਅਲੱਗ ਤੋਂ ਆਪਾਂ ਕੁਝ ਇਹੋ ਜਿਹਾ ਕੁਝ ਇੱਥੇ ਕਰਿਆ ਹੋਇਆ। ਠੀਕ ਹੈ ਜੀ, ਓਵਰਆਲ ਬਹੁਤ ਵਧੀਆ
ਬਾਥਰੂਮ
ਇਹ ਤਾਂ ਰੈਸਟ ਰੂਮ ਦੀ ਬਾਲਕਨੀ ਆ ਗਈ।
ਹੈਗਾ। ਇਧਰੋਂ ਮਗਰ ਬਾਲਕਨੀ ਹੋ ਗਈ ਆ ਵਾਲੀ।
ਖੁੱਲਦੀ ਖੁੱਲਦੀ
ਠੀਕ ਹੈ, ਤੇ ਪ੍ਰੋਪਰਲੀ ਸਿਸਟਮ ਵਧੀਆ ਹੈ ਨਾ।
ਅੱਛਾ, ਉਹ ਹੋਊਗਾ ਇਹਦਾ।
ਇਸ ਤੋਂ ਇਲਾਵਾ ਵੀ ਉੱਪਰ ਦੂਜਾ ਇੱਕ ਹੋਰ ਬੈਡਰੂਮ ਹੈਗਾ।
ਹਾਂਜੀ ਹਾਂ, ਮਾਸਟਰ ਬੈਡਰੂਮ ਉੱਪਰ ਵੀ ਹੈ।
ਇੱਕ ਨਾ ਮੈਂ ਹੋਰ ਗੱਲ ਕਰਨੀ ਸੀਗੀ ਰੇਲਿੰਗ ਵਾਲੀ।
ਹੂੰ ਹੂੰ
ਰੇਲਿੰਗ ਵਾਲੀ ਕਈ ਘਰਾਂ 'ਚ ਜਿਵੇਂ ਸਟੀਲ ਦੀ ਲਵਾਉਂਦੇ ਆ, ਕਈ ਲੋਹੇ ਦੀ ਲਵਾਉਂਦੇ ਆ, ਕਈ ਲੱਕੜ ਦੀ ਆ ਨਾ, ਜਿਵੇਂ ਬਹੁਤ ਚੀਜ਼ਾਂ ਹੁੰਦੀਆਂ ਨੇ। ਵੀ ਤੁਹਾਡੇ ਹਿਸਾਬ ਨਾਲ ਆਪਾਂ ਨੂੰ ਲੱਕੜ ਨਾਲ ਲਵਾ ਕੇ ਤੇ ਸਟੀਲ ਹੀ ਕਾਹਤੋਂ ਲਵਾਈ, ਉਹਦਾ ਕੀ ਕਾਰਨ ਸੀਗਾ ਜੀ?
ਕਨਸੈਪਟ ਸਾਰੇ ਅਲੱਗ-ਅਲੱਗ ਹੈ। ਅਸੀਂ ਜਿਹੜਾ ਘਰ ਨੂੰ ਰੱਖਿਆ ਨਾ, ਅਸੀਂ ਰਫ ਐਂਡ ਟਫ ਰੱਖਿਆ। ਚਾਹਰ ਸਾਹਿਬ ਦੀ ਇੱਕੋ ਇੱਛਾ ਸੀਗੀ ਕਿ ਪੁਰਬਾ ਜੀ ਘਰ 'ਚ ਮੇਨਟੇਨੈਂਸ ਘੱਟ ਤੋਂ ਘੱਟ ਹੋਵੇ।
ਮੇਨਟੇਨੈਂਸ ਘੱਟ ਹੋਵੇ,
ਠੀਕ ਹੈ।
ਤਾਂ ਅਸੀਂ ਉਸ ਦੇ ਮੱਦੇਨਜ਼ਰ ਲੱਕੜੀ ਦੇ ਲਗਾਉਂਦੇ ਆ ਤੇ ਹਰ 2 ਸਾਲ ਬਾਅਦ ਤੁਸੀਂ ਪਾਲਿਸ਼ ਨੂੰ ਉਤਲਾ ਜਿਹੜਾ ਗੋਲਾ ਹੁੰਦਾ ਉਹ ਤੇ ਕੋਈ ਹੱਥ ਲੱਗਣਾ, ਪਸੀਨਾ ਆਣਾ, ਹੋਰ ਲੱਗਣਾ, ਉਹ ਫਿਰ ਆਪਾਂ ਨੂੰ ਪਾਲਿਸ਼ ਨੂੰ ਕਰਵਾਉਣਾ ਹੀ ਪੈਂਦਾ ਉਹ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਇਹਦੇ 'ਚ ਕੋਈ ਮੇਨਟੇਨੈਂਸ ਨਹੀਂ ਗੀ, ਤੇ ਇਸ ਵਾਸਤੇ ਫਿਰ ਆਪਾਂ ਇਹ ਲਗਾਈ ਰੈਲਿੰਗ।
ਇਹਦੀ ਕੋਈ ਮੇਨਟੇਨੈਂਸ ਨਹੀਂ ਗੀ। ਤੇ ਕੋਸਟ ਦਾ ਕਿੰਨਾ ਫਰਕ ਪੈ ਜਾਂਦਾ ਜੀ ਲੱਕੜ ਦੀ ਰੇਲਿੰਗ ਨਾਲੋਂ ਇਹਦਾ?
ਸਰ ਇਹ ਤਾਂ 1/3 ਪੈਂਦੀ ਹੈ,
ਅੱਧਾ ਸੀ
ਤੀਜਾ ਹਿੱਸਾ ਪੈ ਜਾਂਦਾ ਜੀ।
ਤੀਸਰਾ ਹਿੱਸਾ ਪੈਂਦਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਵੀ ਤੁਹਾਡੇ ਹਿਸਾਬ ਨਾਲ ਵੀ ਆਪਾਂ ਨੂੰ ਘਰ 'ਚ ਹੋਰ ਕਿਹੜੇ ਕਿਹੜੇ ਇਹੋ ਜਿਹੇ ਪੁਆਇੰਟ ਹੁੰਦੇ ਜਿੱਥੇ ਆਪਾਂ ਨੂੰ ਵੀ ਆਪਾਂ ਮੇਨਟੇਨੈਂਸ ਘੱਟ ਚੀਜ਼ ਦੀ ਰਵੇ ਤੇ ਆਪਾਂ ਘਰ 'ਚ ਖਰਚਾ ਬਚਾ ਸਕਦੇ ਹੋਈਏ ਤੇ ਚੀਜ਼ ਵਧੀਆ ਵੀ ਲੱਗੇ, ਐਂ ਨਾ ਲੱਗੇ ਵੀ ਆਪਾਂ ਯਾਰ ਧੱਕੇ ਨਾਲ ਇੱਥੇ ਖਰਚਾ ਬਚਾਈ ਜਾਂਦੇ ਹਾਂ, ਇੱਥੇ ਨਹੀਂ ਬਚਾਉਣਾ ਚਾਹੀਦਾ।
ਹਾਂਜੀ, ਮੈਂ ਸਮਝ ਗਿਆ, ਤੁਹਾਡਾ ਸਵਾਲ ਬਹੁਤ ਅੱਛਾ ਹੈ।
ਹਾਂਜੀ
ਇਹਦੇ 'ਚ ਇਹ ਘਰ ਬਣਾਉਣੇ ਹੈ,
ਕੋਈ ਵੀ ਆਪਾਂ ਹੁੰਦੇ
ਹਾਂਜੀ,
ਉਹ 'ਚ ਸਭ ਤੋਂ ਪਹਿਲਾਂ ਹੁੰਦਾ ਵੀ ਕ੍ਰੋਸ ਵੈਂਟੀਲੇਸ਼ਨ ਹੋਣਾ ਚਾਹੀਦਾ। ਕ੍ਰੋਸ ਵੈਂਟੀਲੇਸ਼ਨ ਵੀ ਆਪਾਂ ਨੂੰ ਓਨਾ ਜ਼ਰੂਰੀ ਹੈ ਵੀ ਆਪਾਂ ਕਿਹੜੇ ਏਰੀਏ 'ਚ ਘਰ ਬਣਾ ਰਹੇ ਹਾਂ, ਉਹਦੇ 'ਚ ਇੱਕ ਆਰਕੀਟੈਕਟ ਨੂੰ ਇੰਨੀ ਨੌਲੇਜ ਹੋਵੇ ਵੀ ਉਸ ਏਰੀਏ ਦੇ ਵਿੱਚ ਹਵਾਵਾਂ ਕਿੱਥੋਂ ਚੱਲਦੀਆਂ, ਵੀ ਕੋਈ ਏਰੀਆ ਜਿੱਥੇ ਪੂਰਬੀ ਹਵਾਵਾਂ ਚੱਲਦੀਆਂ, ਕਿਤੇ ਉੱਤਰੀ ਹਵਾਵਾਂ ਹੈ, ਕਿਤੇ ਪੱਛਮੀ ਹਵਾਵਾਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਜੇ ਗਿਆਨ ਹੋਵੇ ਤੇ ਘਰ ਦੇ ਵਿੱਚ ਤੁਹਾਨੂੰ ਕਦੇ ਸਫੋਕੇਸ਼ਨ ਫੀਲ ਨਹੀਂ ਆਊ।
ਠੀਕ ਹੈ,
ਜੋ ਉਹਦਾ ਟੈਂਪਰੇਚਰ ਹੈਗਾ ਉਹ ਤੁਹਾਡਾ ਘਰ ਦਾ ਵੀ ਪ੍ਰੋਪਰ ਤੁਹਾਨੂੰ ਮੇਨਟੇਨ ਮਿਲੇਗਾ।
ਠੀਕ ਹੈ ਜੀ।
ਆਪਾਂ ਕਈ ਘਰਾਂ 'ਚ ਜਾਂਦੇ ਹੋਵੋਗੇ, ਤੁਸੀਂ ਵੀ ਜਾਂਦੇ ਹੋਵੋਗੇ, ਤੁਹਾਨੂੰ ਸਫੋਕੇਸ਼ਨ ਜੀ ਹੁੰਦੀ, ਸਾਹ ਨਹੀਂ ਆਉਂਦਾ ਬੰਦੇ ਨੂੰ, ਪਰ ਤੁਹਾਨੂੰ ਇੱਥੇ ਉਹ ਫੀਲ ਨਹੀਂ ਆਊ।
ਹਾਂ, ਹਾਂਜੀ ਹਾਂਜੀ, ਬਹੁਤ ਸਾਹ ਨਹੀਂ ਆਉਂਦਾ ਹੁੰਦਾ ਕਈ ਵਾਰ। ਹਾਂ ਹਾਂ, ਨਹੀਂ ਆਉਂਦਾ।
ਤੁਸੀਂ ਗਰਮੀ ਚ ਆਓ, ਸਰਦੀ ਚ ਆਓ,
ਸਿੱਧੀ
ਠੀਕ ਹੈ ਜੀ,
ਕਿਉਂਕਿ ਅਸੀਂ ਸਨ ਐਂਗਲ ਨੂੰ ਲੈ ਕੇ ਹੀ ਸਾਰਾ ਕੁਝ, ਸਾਰਾ ਕਨਸੈਪਟ ਡਿਜ਼ਾਈਨ ਕਰਦੇ
ਸਾਈਡ
ਠੀਕ ਹੈ,
ਵੀ ਸਰਦੀ 'ਚ ਜਿਹੜਾ ਸੂਰਜ ਹੈਗਾ ਉਹ ਥੋੜਾ ਜਿਹਾ ਟਿਲਟ ਹੁੰਦਾ ਹੈ।
ਠੀਕ ਹੈ।
ਤਾਂ ਉਹਦਾ ਸਰਦੀ 'ਚ ਜਿਹੜਾ ਉਹਦਾ ਐਂਗਲ ਕੀ ਬਣੂਗਾ, ਗਰਮੀ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤਾਂ ਆਪਾਂ ਨੂੰ ਵਿੰਡੋ ਤਾਂ ਲੱਗੀ ਹੋਵੇ ਬਟ ਉਹ ਧੁੱਪ ਜਿਹੜੀ ਹੈ ਆਪਣੇ ਬੈੱਡਰੂਮ ਨੂੰ ਡਿਸਟਰਬ ਨਾ ਕਰੇ।
ਠੀਕ ਹੈ।
ਉਹ ਅਸੀਂ ਸਾਰਾ ਕਨਸੈਪਟ ਲੈ ਕੇ ਚੱਲਦੇ ਹਾਂ।
ਠੀਕ ਹੈ, ਉਹੀ ਨਾ ਮੇਨ ਚੀਜ਼ ਉਹੀ ਹੁੰਦੀ ਵੀ ਆਪਾਂ ਨੂੰ ਜਿਹਨੂੰ ਗਿਆਨ ਹੁੰਦਾ ਜੀ, ਉਹ ਗਿਆਨ ਨੂੰ ਵਧੀਆ ਯੂਜ਼ ਕਰਨ ਦਾ ਆਹੀ ਫਾਇਦਾ ਹੁੰਦਾ ਵੀ ਆਪਾਂ ਕਿਵੇਂ ਜਿਹੜੀ ਚੀਜ਼ ਬਣਾਈ
ਹਾਂਜੀ ਹਾਂ ਹਾਂ, ਬਸ ਬਸ ਜੀ ਜੀ
ਉਹਨਾਂ
ਹਾਂ,
ਉਹਨਾਂ ਨੂੰ ਕਿਸ ਹਿਸਾਬ ਨਾਲ
ਵੱਧ
ਪਰ ਇਹ ਵੀ
ਬਣਾਈ ਜਾਂਦੇ।
ਵੱਧ ਵੱਧ ਗੈਸਟ ਆਵੇ ਤੇ ਇੱਥੇ 100 ਕੋਈ ਇੱਥੇ ਅਲੱਗ ਕੰਮ ਨਹੀਂ ਕਰਾਇਆ ਹੋਇਆ, ਕੋਈ ਜ਼ਿਆਦਾ ਕੰਮ ਨਹੀਂ ਕਰਾਇਆ ਹੋਇਆ, ਵੀ ਤੇ ਕਿਉਂ ਪੈਸੇ ਲਾਈਏ, ਵੀ ਕਦੇ ਕਦੇ ਹੋਮ ਥੀਏਟਰ ਦਾ ਪਲਾਨ ਸੀਗਾ।
ਇੱਕ ਕੋਈ ਐਕਸਟਰਾ ਜਿਵੇਂ ਗੈਸਟ ਟਾਈਪ ਬਣਾਤਾ ਇੱਕ ਸਪੇਸ ਇਹ, ਕੱਲ ਨੂੰ ਹੋਮ ਥੀਏਟਰ ਵਗੈਰਾ ਲਾਣਾ ਇਹਨਾਂ ਨੇ ਤਾਂ ਬਣ ਜੂਗਾ ਇਹ।
ਠੀਕ ਹੈ, ਵੀ ਆ ਯੂਜ਼ ਵਧੀਆ ਹੋਮ ਥੀਏਟਰ ਵਾਸਤੇ ਯੂਜ਼ ਹੋ ਜੂਗੀ।
ਕਨਸੈਪਟ ਤਾਂ ਉਹੀ ਰੱਖਿਆ ਹੋਇਆ ਆਪਾਂ। ਹਾਂ ਹਾਂ, ਇੱਕ ਮਲਟੀਪਰਪਜ਼ ਹੁੰਦਾ ਜਿਵੇਂ ਘਰਾਂ 'ਚ।
ਫਿਲਹਾਲ ਆਪਾਂ ਵੀ ਇਹਨੂੰ ਜਿੰਨਾ ਯੂਟਿਲਾਈਜ਼ ਕਰ ਸਕਦੇ ਉਸ ਹਿਸਾਬ ਨਾਲ। ਠੀਕ ਹੈ ਜੀ। ਇੱਕ ਹੈ ਨਾ ਸਟੈਪ ਵਾਲੀ ਗੱਲ ਆਪਾਂ ਕਰਦੇ ਸੀਗੇ, ਜਿਵੇਂ ਕਿ ਹੁਣ ਆਹ ਲੋਬੀ ਵੇਖੋ ਕਿੰਨਾ ਖੁੱਲਾ ਏਰੀਆ ਹੈ ਹਨਾ, ਘਰ ਦੇ ਵਿੱਚ ਬਈ ਇਕੱਲਾ ਨੀਚੇ ਏਰੀਆ ਨਹੀਂ ਰੱਖਿਆ, ਵਧੀਆ ਉੱਪਰ ਵੀ ਇੱਕ ਕਨਸੈਪਟ ਵੀ ਬੰਦੇ ਨੇ ਬੈਠਣਾ ਹੋਵੇ, ਕਰਨਾ ਹੋਵੇ ਹਨਾ, ਵੀ ਇਹ ਮੀਂਹ ਮੂੰਹ ਪੈਂਦਾ ਹੈ, ਵਧੀਆ ਮੌਸਮ ਹੈਗਾ ਤਾਂ ਬੰਦਾ ਉੱਪਰ ਆ ਕੇ ਵਧੀਆ ਬਹਿ ਸਕਦਾ ਹੈ। ਤੇ ਮੇਨ ਗੱਲ ਹੈ ਨਾ ਵੀ ਹਰ ਇੱਕ ਘਰ 'ਚ ਯੂਜੂਅਲੀ ਕੀ ਹੁੰਦਾ ਵੀ ਲੋਬੀ ਆਪਣੇ ਬਾਲਕਨੀ ਬਹੁਤ ਨਿੱਕੀਆਂ ਨਿੱਕੀਆਂ ਰੱਖ ਦਿੰਦੇ ਆ। ਇੰਨਾ ਜਿਵੇਂ ਹੁਣ ਆਹ ਖਾਲੀ ਥਾਂ ਹੈਗੀ ਆ, ਐਨੀ ਥਾਂ ਨੂੰ ਕਮਰਾ ਬਣਾ ਕੇ ਬੰਦ ਕਰ ਦੇਣਗੇ ਤੇ ਇੱਥੇ ਨਿੱਕੇ ਜਿਹੇ ਖੜੇ ਨਾਲ ਲੋਬੀ। ਤੁਹਾਡੇ ਹਿਸਾਬ ਨਾਲ ਵੀ ਆਪਾਂ ਨੂੰ ਵੱਡੀ ਜਗ੍ਹਾ ਕਿੰਨੀ ਕੁ ਰੱਖਣੀ ਚਾਹੀਦੀ ਹੈ, ਕਿੰਨਾ ਕੁ ਆਈਡੀਅਲ ਸਪੇਸ ਹੋਣਾ ਚਾਹੀਦਾ ਛੱਤ ਦੇ ਉੱਤੇ ਜਿਹਨੂੰ ਆਪਾਂ ਟੈਰਿਸ ਤੇ ਓਪਨ ਸਪੇਸ ਵਾਂਗੂ ਯੂਜ਼ ਕਰ ਸਕਦੇ ਹਾਂ?
ਪਰਿਵਾਰ ਦੇ ਅਕੋਰਡਿੰਗ, ਪਰਿਵਾਰ ਦੇ ਕਲਚਰ ਦੇ ਅਕੋਰਡਿੰਗ ਅਸੀਂ ਸਾਰਾ ਪਲਾਨ ਕਰਦੇ ਹਾਂ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ।
ਹਾਂਜੀ,
ਤਾਂ ਸਾਡੇ ਚਾਰ ਸਾਹਿਬ ਦਾ ਇੱਕੋ ਹੀ ਸੀ ਉਦੇਸ਼ ਵੀ ਮੈਨੂੰ ਘਰ ਜਿਹੜਾ ਹੈ ਮੈਨੂੰ ਇਹ ਫੀਲ ਨਾ ਹੋਵੇ ਵੀ ਮੈਨੂੰ ਵਾਪਸ ਪਿੰਡ 'ਚ ਜਾਣਾ ਪਵੇ ਕਿਤੇ।
ਠੀਕ ਹੈ ਜੀ।
ਤਾਂ ਅਸੀਂ ਇਹਨਾਂ ਦੀ ਗੱਲ ਨੂੰ ਬੜਾ ਫੋਕਸ ਰੱਖਿਆ ਵੀ ਹੁਣ ਸਵੇਰੇ ਸਵੇਰੇ ਅਖਬਾਰ ਲਿਆਉਂਦੇ ਆ, ਨਾਲ ਲਿਆਉਂਦੇ ਚਾਹ, ਇੱਥੇ ਹੁਣ ਬਹਿੰਦੇ ਦੋ ਦੋ ਤਿੰਨ ਘੰਟੇ ਤੇ ਵਧੀਆ ਨਾਲ ਧੁੱਪ ਧੁੱਪ ਸੇਕਦੇ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਚਾਰ ਸਾਹਿਬ?
ਆਹੀ ਗੱਲ ਹੈ ਜੀ,
ਇਹ ਆਨੰਦ ਲੈਂਦੇ ਇਹਦਾ ਇਸ ਚੀਜ਼ ਦਾ।
ਔਰ ਵੇਖ ਵੀ ਰਹੇ ਜਿਵੇਂ 2015 ਦੇ ਸ਼ਿਫਟ ਹੋਏ ਨੇ ਤੇ 10 ਸਾਲ ਆਲਮੋਸਟ ਹੋ ਗਏ ਤੇ ਤੁਹਾਨੂੰ ਪਿੰਡ ਜਾਣ ਦਾ ਜੀ ਨਹੀਂ ਕੀਤਾ ਵੀ ਇਸ ਇਹ ਡਿਜ਼ਾਈਨ ਤੇ।
ਨਹੀਂ ਕਰਦਾ ਬਿਲਕੁਲ ਹੈ।
ਬਹੁਤ ਵਧੀਆ ਕਨਸੈਪਟ ਹੈ ਜੀ ਆਹ ਵਾਲਾ, ਹਨਾ, ਹੋਣਾ ਵੀ ਚਾਹੀਦਾ ਇਸ ਚੀਜ਼ ਦਾ।
ਪਿੰਡ ਵਾਲੇ ਆਉਂਦੇ ਤਾਂ ਹੀ ਕਹਿੰਦੇ ਆ ਜੀ ਇੱਥੇ ਆ ਕੇ ਮਹਿਸੂਸ ਉਹਨਾਂ ਨੂੰ ਵੀ ਹੁੰਦਾ ਕਿ ਤੁਸੀਂ ਤਾਂ ਪਿੰਡ ਬਣਾ ਰੱਖਿਆ ਹੈ।
ਹਾਂ,
ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਕਨਸੈਪਟ ਹੈ ਜੀ ਨਾ, ਹਰ ਇੱਕ ਚੀਜ਼ ਦਾ ਵੀ ਉਹੀ ਗੱਲ ਵੀ ਘਰ ਜਦੋਂ ਆਪਾਂ ਬਣਾਉਣ ਲੱਗੇ ਆ ਡਿਜ਼ਾਈਨ ਇਹੋ ਜਿਹਾ ਹੋਣਾ ਚਾਹੀਦਾ ਵੀ ਆਪਾਂ ਨੂੰ ਆਪਣੀ ਮੇਨ ਉਹੀ ਗੱਲ ਵੀ ਆਪਣੀ ਰਿਕੁਆਇਰਮੈਂਟ ਕੀ ਹੈ ਪਹਿਲਾਂ ਉਹ ਵੇਖੋ, ਵੀ ਆਪਾਂ ਨੂੰ ਬੰਦ ਘਰ 'ਚ ਰਹਿਣਾ, ਆਪਾਂ ਨੂੰ ਖੁੱਲੇ ਘਰ 'ਚ ਰਹਿਣਾ, ਕਿੰਨੀ ਕੁ ਆਪਾਂ ਨੂੰ ਜਗ੍ਹਾ ਓਪਨ ਛੱਡਣੀ ਹੈ।
ਕਨਸੈਪਟ ਉਹੀ ਰਿਕੁਆਇਰਮੈਂਟ, ਹਾਂ ਬਸ ਬਸ।
ਇੱਕ ਕਮਰਾ ਭਾਵੇਂ ਘੱਟ ਬਣਾ ਲਓ, ਲੇਕਿਨ ਜੋ ਤੁਹਾਡੀ ਰਿਕੁਆਇਰਮੈਂਟ ਹੈਗੀ ਹੈ ਉਸ ਚੀਜ਼ ਨੂੰ ਹਮੇਸ਼ਾ ਧਿਆਨ ਤੇ ਰੱਖਣਾ, ਉਹੀ ਮੇਨ ਹੁੰਦਾ ਹੈ। ਤੇ ਇੱਕ ਇੱਧਰ ਬੈਡਰੂਮ ਹੈਗਾ ਜੀ।
ਇਹ ਫਿਰ ਬੇਟੇ ਦੀ ਫਿਰ ਇੱਛਾ ਸੀ ਮੇਰਾ ਵੀ ਬੈੱਡਰੂਮ ਕਹਿੰਦੇ ਥੋੜਾ ਜਿਹਾ ਸਟੈਪ ਅਪ ਚ ਬਣਾਉਣਾ ਹੈਗਾ।
ਉਹ ਆਪਾਂ ਪਿੱਛੇ ਵੀ ਕੀਤਾ ਸੀਗਾ 2 ਫੁੱਟ, 2 ਫੁੱਟ ਪਿੱਛੇ ਵੀ ਕੀਤਾ ਸੀਗਾ ਪਿੱਲਰ।
ਹਾਂ ਹਾਂ, ਇਹ ਬੈੱਡਰੂਮ ਵੱਡਾ ਹੈਗਾ ਉਸ ਤੋਂ।
ਠੀਕ ਹੈ,
ਇਹ ਪੂਰਾ ਸਟੈਪ ਅਪ ਲੈ ਕੇ ਇਹ ਮਾਸਟਰ ਬੈੱਡਰੂਮ ਪੂਰਾ ਵੱਡਾ ਬੈੱਡਰੂਮ ਹੈ ਇਹ।
ਉਹ ਥੱਲੇ
ਬਹੁਤ ਸੋਹਣਾ ਬੈਡਰੂਮ ਬਣਿਆ ਹੋਇਆ ਜੀ।
ਹਾਂ, ਪੂਰਾ ਵਾਈਡ ਬੈੱਡਰੂਮ।
ਥੱਲੇ ਥੱਲੇ ਵਾਲੇ ਤੋਂ 2 ਫੁੱਟ ਅੱਗੇ ਕੀਤਾ ਹੋਇਆ ਹੈ ਬੈੱਡਰੂਮ।
ਹਾਂਜੀ ਹਾਂ ਹਾਂ
ਠੀਕ ਹੈ, ਉਹਨੂੰ ਮੇਨ ਹੈ ਨਾ ਇਸ ਘਰ 'ਚ ਆਹ ਦਿਖਾ ਜਿਹੜਾ ਬੈੱਡ ਦਾ ਡਿਜ਼ਾਈਨ ਆ ਵੀ ਸਿੰਪਲ ਕੱਲੀ ਸੀਟਿੰਗ ਨਹੀਂ ਰੱਖੀ ਹੈ, ਜਿਹੜਾ ਸੀਟਿੰਗ ਵਾਲਾ ਪੈਟਰਨ ਬਣਾਇਆ ਨਾ ਸਾਈਡ ਤੇ।
ਹਾਂ, ਬਹੁਤ ਸਿੰਪਲ। ਹਾਂ ਹਾਂਜੀ ਹਾਂਜੀ ਹਾਂ ਹਾਂ
ਹੁਣ ਦੇਖੋ ਕਮਰਾ ਯੂਟਿਲਾਈਜ਼ ਵੀ ਸਪੇਸ ਪੂਰਾ ਕਰ ਲਿਆ, ਠੀਕ ਹੈ।
ਹਾਂ, ਬਿਲਕੁਲ ਨੈਚੁਰਲ ਰੱਖਿਆ ਇਹਨੂੰ।
ਹੁਣ ਕੱਲ ਨੂੰ ਆਪਣੇ ਕਮਰੇ 'ਚ ਕੋਈ ਦੋ ਬੰਦੇ ਗੈਸਟ ਆ ਕੇ ਬੈੱਡ ਤੇ ਵੀ ਤਾਂ ਬੈੱਡ ਦੇ ਨਾਲ ਸੀਟਿੰਗ ਵਾਸਤੇ ਆਪਾਂ ਨੂੰ ਅਲੱਗ ਤੋਂ ਥੱਲੋਂ ਚੇਅਰ ਲੈ ਕੇ ਚੱਕ ਕੇ ਲਿਆਉਣ ਦੀ ਲੋੜ ਨਹੀਂ ਹੈਗੀ, ਹੈ ਨਾ।
ਹਾਂ ਬਿਲਕੁਲ ਬਿਲਕੁਲ, ਕੁਝ ਨਹੀਂ ਕਰਨਾ ਪੈਂਦਾ।
ਵਧੀਆ ਯੂਜ਼ ਕੀਤੀ ਗਈ ਚੀਜ਼ ਵਾਲੀ।
ਹਾਂ
ਤੇ ਕਹਿੰਦਾ ਬਈ ਮੈਂ ਆ ਪੇਟੀ ਵੇਖੀ ਜਾਂਦਾ ਸੀਗਾ, ਉਹਨੂੰ ਜ਼ੂਮ ਕਰਕੇ ਵਿਖਾ। ਆਪਣੇ ਨਾ ਬਈ ਆਪਣੇ ਇਲਾਕੇ 'ਚ ਹੈ ਨਾ, ਮੈਂ ਇੱਕ ਚੀਜ਼ ਹੋਰ ਵੇਖਦਾ ਵੀ ਆਪਣੇ ਇਲਾਕੇ 'ਚ ਕੀ ਆ, ਆਪਣੇ ਆਪਾਂ ਵਿਰਾਸਤ ਦੀਆਂ ਚੀਜ਼ਾਂ ਬਹੁਤ ਸੰਭਾਲ ਕੇ ਰੱਖੀਆਂ ਹੋਈਆਂ ਨੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਘੱਟ ਘਰ ਹੁੰਦੇ ਆ ਜਿਨ੍ਹਾਂ ਨੇ ਪੁਰਾਣੇ ਸੰਦੂਕ, ਪੇਟੀਆਂ ਜਾਂ ਟ੍ਰੈਡੀਸ਼ਨਲ ਵੀ ਵਿਰਾਸਤੀ ਜੋ ਚੀਜ਼ਾਂ ਹੈਗੀਆਂ ਸੰਭਾਲ ਕੇ ਰੱਖੀ।
ਬਿਲਕੁਲ।
ਅੰਕਲ ਜੀ, ਇਹਦਾ ਕੀ ਕਨਸੈਪਟ ਸੀਗਾ ਜੀ? ਆਹ ਆਪਣੇ ਕੀ ਚੀਜ਼ ਦਾ
ਪੁਰਾਣੀ ਹੈਗੀ ਆ ਤਾਂ ਘੱਟੋ ਘੱਟ ਹੈਗੀ 30 40 ਸਾਲ ਪੁਰਾਣੀ ਹੈਗੀ।
ਠੀਕ ਹੈ ਜੀ।
ਉਹਨੂੰ ਦੁਬਾਰਾ ਰਿਪੇਅਰ ਕਰਾਇਆ ਥੋੜਾ, ਪੋਲਿਸ਼
ਸਾਰਾ।
50 ਸਾਲ ਪੁਰਾਣੀ ਹੈ, 50 ਸਾਲ ਪੁਰਾਣੀ ਘੱਟੋ ਘੱਟ।
ਪੁਲਿਸ਼ ਉਹ ਕਰਾਇਆ ਹੋਇਆ।
50 ਸਾਲ ਪੁਰਾਣੀ ਹੈ।
ਹਾਂ, 50 ਸਾਲ ਪੁਰਾਣੀ ਹੋਣੀ।
ਠੀਕ ਹੈ ਜੀ। ਉਹਨਾਂ ਮੈਂ ਹਮੇਸ਼ਾ ਆਪਣੀ ਵੀਡੀਓ 'ਚ ਵੀ ਕਹਿਣਾ ਹੁੰਦਾ ਵੀ ਜਿੰਨੀ ਜ਼ਿਆਦਾ ਹੋ ਸਕੇ ਆਪਣੀ ਵਿਰਾਸਤੀ ਚੀਜ਼ਾਂ ਨੂੰ ਸੰਭਾਲ ਕੇ ਰੱਖੋ।
ਹਾਂ, ਬਸ ਬਸ, ਬਿਲਕੁਲ ਬਿਲਕੁਲ।
ਉਹਦਾ ਕਾਰਨ ਹੈ ਜੇ ਆਪਾਂ ਨਹੀਂ ਸਾਂਭਾਂਗੇ, ਆਪਣੇ ਤੋਂ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ ਲੱਗਣਾ ਕਿ ਆਪਣੇ ਕੋਲ ਕੀ ਚੀਜ਼ ਸੀਗੀ।
ਐਕਚੁਅਲੀ ਬ੍ਰਦਰ ਕੀ ਹੈ, ਇਹ ਜਿਹੜੀ ਮਾਡਰਨਿਟੀ ਆਈ ਸੀ ਨਾ, ਇਹ ਥੋੜੇ ਟਾਈਮ ਵਾਸਤੇ ਆਈ ਹੈ।
ਹਾਂਜੀ, ਠੀਕ ਹੈ ਜੀ,
ਤੁਸੀਂ ਅੱਜ ਦੇ ਕੋਈ ਵੀ ਮਾਡਰਨ ਯੁੱਗ ਨੂੰ ਤੁਸੀਂ ਪੁੱਛੋਗੇ, ਅੱਜ ਤੁਸੀਂ ਦਿੱਲੀ ਜਾਓ, ਵੱਡੇ ਸ਼ਹਿਰਾਂ 'ਚ, ਮਹਾਨਗਰਾਂ 'ਚ ਜਾਓ, ਉਹ ਸਾਰੇ ਸਾਰੇ ਲੋਕ ਹੁਣ ਫਾਰਮ ਹਾਊਸ ਨੂੰ ਜਾ ਰਹੇ ਆ।
ਬਿਲਕੁਲ।
ਕਿਉਂ ਜਾ ਰਹੇ, ਮੂਵ ਕਿਉਂ ਹੋ ਰਿਹਾ? ਉਹ ਕਰਾਊਡ ਤੋਂ ਪਰੇਸ਼ਾਨ ਹੋ ਗਏ।
ਕਰਾਊਡ ਤੋਂ ਪਰੇਸ਼ਾਨ ਹੋ ਗਏ।
ਇਹ ਰੀਜ਼ਨ ਹੈ ਨਾ, ਉਹ ਕਰਾਊਡ ਤੋਂ ਪਰੇਸ਼ਾਨ ਹੋ ਗਏ। ਉਹ ਇੱਕ ਥੋੜੇ ਟਾਈਮ ਵਾਸਤੇ ਆਈ ਸੀ, ਹੁਣ ਲੋਕ ਸਮਝ ਗਏ। ਉਹ ਕਹਿੰਦੇ ਜਿਹੜੀ ਪਿੰਡ ਦੀ ਲਾਈਫ ਹੈ ਉਹ ਨਜ਼ਾਰੇਦਾਰ ਲਾਈਫ ਹੈਗੀ ਹੈ।
ਹੁਣ ਯਾਰ ਦੂਜੀ ਗੱਲ ਹੈ, ਆਪਾਂ ਜੇ ਤੁਸੀਂ ਡਿਜ਼ਾਈਨ ਕਰਦੇ ਘਰ ਵੀ ਆਪਾਂ ਵੇਖਦੇ ਹਾਂ, ਮਾਡਰਨ ਐਲੀਵੇਸ਼ਨ ਵਾਲੇ ਘਰ ਜਿੰਨਾ ਟਾਈਮ ਪਿਛਲੇ 15-20 ਸਾਲ ਆਏ, ਇੱਕਦਮ ਬੰਦ ਹੋ ਗਏ, ਲੋਕੀ ਵਾਪਸ ਉਹੀ ਬਰਾਂਡਿਆਂ ਵਾਲੇ ਕਨਸੈਪਟ ਤੇ ਆ ਗਏ।
ਹਾਂ ਹਾਂ, ਵਾਪਸ ਫਿਰ ਉੱਥੇ ਪੁਰਾਣੇ ਕਨਸੈਪਟ ਤੇ ਆ ਗਏ।
ਬਰਾਂਡਿਆਂ ਵਾਲੇ ਕਨਸੈਪਟ, ਜਿਵੇਂ ਆਪਣੇ ਪਿੰਡਾਂ 'ਚ ਵਿਹੜੇ ਹੁੰਦੇ ਸੀ ਵੱਡੇ, ਉਹੀ ਚੀਜ਼ ਹੁਣ ਦੁਬਾਰੇ ਲੋਕੀ ਸ਼ਹਿਰਾਂ 'ਚ ਵੀ ਚੱਲਣ ਲੱਗ ਗਏ ਵੀ ਉਹ ਚੀਜ਼ ਆਪਾਂ ਕਰਨੀ ਹੈ।
ਹਾਂ, ਬਸ ਬਿਲਕੁਲ ਬਿਲਕੁਲ, ਵਾਪਸ ਫਿਰ ਬਿਲਕੁਲ ਬਿਲਕੁਲ ਉਹੀ ਕਨਸੈਪਟ। ਹਾਂ ਹਾਂ ਹਾਂ,
ਬਹੁਤ ਵਧੀਆ ਚੀਜ਼ ਹੈਗੀ ਨਾ। ਇੱਕ ਆ ਆਪਾਂ ਇੱਧਰ ਡਰੈਸਿੰਗ ਰੂਮ ਆਪਣਾ ਬਣਾ ਰੱਖਿਆ, ਠੀਕ ਹੈ।
ਡਰੈਸਿੰਗ ਰੂਮ।
ਮੈਨੂੰ ਆਹ ਹੋ ਗਿਆ, ਮਤਲਬ ਹਰ ਇੱਕ ਜੋ ਰੂਮ 'ਚ ਵਧੀਆ ਸਪੇਸ ਯੂਟਿਲਾਈਜ਼ ਕਰਕੇ ਅਟੈਚ ਬਾਥਰੂਮ ਪਲੱਸ ਆਪਣਾ ਡਰੈਸਿੰਗ ਰੂਮ ਨਾਲ ਦੇ ਨਾਲ ਹੀ ਹਰ ਇੱਕ ਚੀਜ਼ ਕੀਤੀ ਹੋਈ ਹੈ। ਦੂਜਾ ਮਗਰੋਂ ਆਪਾਂ ਆ ਬਾਲਕਨੀ ਹੋ ਗਈ, ਠੀਕ ਹੈ।
ਹਾਂਜੀ
ਮੈਨੂੰ ਇੱਧਰ ਆ ਕੇ ਵਿਖਾ ਮਾੜਾ ਜਿਹਾ।
ਹਾਂ, ਬਾਲਕੋਨੀ ਦਾ ਪ੍ਰੋਪਰ ਸਾਰਾ ਲਾਨ ਦਾ ਵਿਊ ਬਣਦਾ ਦੇਖੋ।
ਮੇਨ ਨਾ ਮੈਂ ਇੱਕ ਗੱਲ ਹੋਰ ਵੇਖੀ, ਮੈਨੂੰ ਇੱਕ ਹੈ ਨਾ ਚੀਜ਼ ਬਹੁਤ ਵਧੀਆ ਲੱਗੀ ਘਰ 'ਚ।
ਹੂੰ ਹੂੰ
ਘਰ 'ਚ ਗ੍ਰੀਨਰੀ ਬਹੁਤ ਵਧੀਆ ਮੇਨਟੇਨ ਕੀਤੀ ਹੋਈ ਹੈ।
ਉਹ ਸ਼ੌਂਕ ਬਹੁਤ ਫਿਰ ਇਹਨਾਂ ਨੂੰ ਜੀ ਸਾਰਾ।
ਸ਼ੌਂਕ ਹੈ ਨਾ, ਉਹੀ ਗੱਲ ਵੀ ਇੱਕ ਤਾਂ ਗ੍ਰੀਨਰੀ ਮੇਨਟੇਨ ਕੀਤੀ। ਯੂਜੂਅਲੀ ਕੀ ਹੁੰਦਾ ਜੀ, ਆਪਾਂ ਨਿੱਕੇ ਨਿੱਕੇ ਗਮਲੇ ਬਸ ਰੱਖਤੇ ਹੈਗੇ ਚਾਰ।
ਹਾਂ, ਬਿਲਕੁਲ ਬਿਲਕੁਲ।
ਅੰਕਲ ਹੋਰਾਂ ਨੇ ਵਧੀਆ ਦਰਖਤ ਲਾ ਰੱਖੇ ਆ ਪੂਰੇ ਚਾਰ ਚਾਰ ਚੁਫੇਰੇ, ਹਨਾ।
ਹਾਂ
ਤੇ ਦੂਜਾ ਵੀ ਛੋਟੇ ਛੋਟੇ ਪੌਦੇ ਲਾਉਂਦੇ ਆ, ਇਕੱਲੇ ਪੌਦੇ ਨਹੀਂ ਲੈ ਕੇ ਵਧੀਆ ਦਰਖਤ ਲਾ ਕੇ ਵੀ ਚੀਜ਼ ਵਧੀਆ ਕੀਤੀ ਹੋਈ ਹੈ।
ਹਾਂਜੀ,
ਜਿਵੇਂ ਸਾਹਮਣੇ ਵੀ ਹੋ ਗਿਆ ਆਪਣਾ, ਹੈ ਨਾ, ਵੀ ਵਧੀਆ ਆਸੇ ਪਾਸੇ ਚਾਰ ਚੁਫੇਰੇ ਦਰਖਤ ਲਾ ਰੱਖੇ ਆ।
ਬਿਲਕੁਲ
ਤਾਂ ਮੈਂ ਨਾ ਆਪਣੇ ਦੋਸਤਾਂ ਨੂੰ ਆਹ ਦੱਸਣਾ ਚਾਹੂੰਗਾ, ਵੀਡੀਓ ਵੇਖਣ ਵਾਲਿਆਂ ਨੂੰ ਵੀ ਦੇਖੋ, ਕੁਦਰਤ ਨਾਲ ਪਿਆਰ ਇਕੱਲਾ ਕਹਿਣ ਨਾਲ ਨਹੀਂ ਹੁੰਦਾ, ਕੁਦਰਤ ਨਾਲ ਪਿਆਰ ਕਰਕੇ ਵਿਖਾਣਾ ਹੁੰਦਾ।
ਬਿਲਕੁਲ।
ਉਹਦਾ ਐਗਜ਼ਾਮਪਲ ਹੈ ਜਿਹੜੀ ਜਿੰਨੇ ਆ ਦਰਖਤ ਵੇਖ ਸਕਦੇ ਹੋ ਤੁਸੀਂ ਗਲੀ 'ਚ, ਅੰਕਲ ਜੀ ਹੋਰਾਂ ਨੇ ਆਪ ਲਾਏ ਆ। ਅੰਕਲ ਜੀ, ਮੈਨੂੰ ਆਹ ਦੱਸੋ ਵੀ ਇਹ ਇੰਨੇ ਦਰਖਤ ਲਾਉਣ ਦਾ ਕੀ ਕਾਰਨ ਸੀਗਾ ਤੇ ਕੀ ਸੋਚ ਨਾਲ ਤੁਸੀਂ ਆਹ ਚੀਜ਼ ਕੀਤੀ?
ਗ੍ਰੀਨਰੀ ਦਾ ਸਾਡੇ ਮੰਮੀ ਨੂੰ ਵੀ ਸ਼ੌਂਕ ਹੈਗਾ ਕੰਮ ਕਰਨ ਦਾ ਵੀ, ਉਹ ਗਮਲੇ ਨਾਲ ਆਪ ਖੁਦ ਗੋਡੀ ਕੱਢ ਲੈਂਦੇ ਆ, ਹੋਰ ਕੱਢ ਲੈਂਦੇ ਆ। ਮਾਲੀ ਵੀ ਰੱਖਿਆ, ਪਰ ਮਾਲੀ ਤੇ ਬਰਾਬਰ ਲੱਗੇ ਰਹਿੰਦੇ ਆ। ਉਹਨਾਂ ਨੂੰ ਬਹੁਤ ਸ਼ੌਂਕ ਸੀਗਾ, ਪਿੰਡ 'ਚ ਹੀ ਸ਼ੌਂਕ ਸੀਗਾ ਤੇ ਹੁਣ ਇੱਥੇ ਵੀ ਉਹੀ ਸ਼ੌਂਕ ਰੱਖਿਆ।
ਠੀਕ ਹੈ ਜੀ,
ਇੱਥੇ ਦਰਖਤ ਜਿਹੜੇ ਪਹਿਲਾਂ ਮਲੇਰਕੋਟਲਾ ਵਾਲੇ ਸੀ, ਹੁਣ ਤੁਹਾਨੂੰ ਵੇਖਦੇ ਵੀ ਛੋਟੇ ਹੈ, ਵੀ 10 ਸਾਲ ਹੋ ਗਏ ਪੌਦੇ ਛੋਟੇ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ 4 ਸਾਲ ਦੇ ਪੌਦੇ ਆ ਕੇ ਮਲੇਰਕੋਟਲਾ ਬੜੇ ਫੁੱਲਾਂ ਵਾਲੇ ਪੌਦੇ ਲਾਏ ਸੀਗੇ, ਪਰ ਉਹ ਗਰਮੀ ਜਿਹੜੀ ਆਈ ਸੀਗੀ 2021-22 ਨੂੰ, ਕਰੋਨਾ ਟਾਈਮ, ਉਦੋਂ ਸਾਰੇ ਗਲ ਗਏ ਸੀਗੇ।
ਠੀਕ ਹੈ ਜੀ,
ਉਹਦੇ ਬਾਅਦ ਚ ਪਲਾਂਟੇਸ਼ਨ ਦੁਬਾਰਾ ਕੀਤੀ ਹੈ ਸਾਰੇ ਦਰਖਤਾਂ ਦੀ।
ਠੀਕ ਹੈ ਜੀ। ਮਤਲਬ ਸਪੈਸ਼ਲ ਤੁਸੀਂ ਮਲੇਰਕੋਟਲੇ ਬੂਟੇ ਲੈ ਕੇ ਆਏ
ਬੂਟੇ ਲਾਏ ਸੀ, ਉਹ ਕੀ ਪਹਾੜੀ ਬੂਟੇ ਸੀਗੇ, ਅਸੀਂ ਪਹਿਚਾਣ ਨਹੀਂ ਸੀਗੇ ਪਹਿਲਾਂ।
ਠੀਕ ਹੈ ਜੀ।
ਤੋ ਸੁੰਦਰ ਲੱਗੇ ਉੱਥੇ, ਤਾਂ ਕਰਕੇ ਉਹ ਲੈ ਆਏ ਸੀਗੇ।
ਠੀਕ ਹੈ ਜੀ।
ਪਰ ਉਹ 3 ਸਾਲ ਜਿਵੇਂ ਗਰੋਥ ਕਰਕੇ ਤਾਂ ਉਹਦੇ ਬਾਅਦ ਚ ਬਲ ਗਏ ਸੀਗੇ। ਫਿਰ ਉਹ ਦੁਬਾਰਾ ਟ੍ਰਾਂਸਪਲਾਂਟ ਕੀਤੇ, ਸਾਰੇ ਦੂਜੇ ਪੌਦੇ ਲਾਏ ਸੀ।
ਠੀਕ ਹੈ ਜੀ।
ਵੀ ਆਪਣੇ ਐਨਵਾਇਰਮੈਂਟ ਵਾਲੇ ਪੌਦੇ ਲਾਈਏ, ਕਿਉਂ ਦੂਜੇ ਲਾਈਏ ਵੀ ਫਿਰ ਖਰਾਬ ਹੋਣ।
ਗ੍ਰੀਨਰੀ ਤਾਂ ਵੈਸੇ ਵੀ ਕੁਦਰਤ ਵੱਲੋਂ ਬਹੁਤ ਇੱਕ ਅੱਛਾ ਉਪਹਾਰ ਹੈ, ਕਿਉਂਕਿ ਆਦਮੀ ਦੇਖੋ ਅੱਜ ਦੇ ਟਾਈਮ ਤੇ ਬੰਦਾ ਸਟ੍ਰੈਸ ਨਾਲ ਚੱਲਦਾ ਹੈ।
ਬਿਲਕੁਲ।
ਤੇ ਤੁਸੀਂ ਜੇ ਥੋੜਾ ਜਿਹਾ ਗਾਰਡਨਿੰਗ ਕਰਦੇ ਹੋ ਨਾ, ਤੇ ਮੇਰਾ ਇਹ ਮੰਨਣਾ ਹੈ, ਅਸੀਂ ਪ੍ਰੈਕਟੀਕਲ ਦੇਖਦੇ ਵੀ ਹਾਂ, ਸਾਡਾ ਵੀ ਇੱਕ ਆਪਦਾ ਅਨੁਭਵ ਵੀ ਹੈਗਾ ਹੈ, ਵੀ ਉਹ ਆਦਮੀ ਸਟ੍ਰੈਸ ਫ੍ਰੀ ਹੁੰਦਾ ਹੌਲੀ ਹੌਲੀ।
ਹਾਂਜੀ, ਠੀਕ ਹੈ ਜੀ।
ਜਿਵੇਂ ਜਿਵੇਂ ਖੁਰਪੀ ਮਾਰੂਗਾ, ਉਹਨੂੰ ਪਾਣੀ ਦਊਗਾ, ਉਹ ਪੱਤਿਆਂ ਨੂੰ ਹੱਥ ਲਾਊਗਾ, ਉਹਦੇ ਨਾਲ ਗੱਲਾਂ ਕਰੂਗਾ ਨਾ, ਤੇ ਅਸੀਂ ਮਤਲਬ ਮੈਨੂੰ ਤਾਂ ਆਪ ਬਹੁਤ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ ਲੈ ਕੇ।
ਠੀਕ ਹੈ ਜੀ।
ਤੇ ਅਸੀਂ ਦੇਖਦੇ ਅਸੀਂ ਸਟ੍ਰੈਸ ਫ੍ਰੀ ਹੁੰਦੇ ਹਾਂ ਉਹਨਾਂ ਚੀਜ਼ਾਂ ਨੂੰ ਲੈ ਕੇ।
ਉਹੀ ਗੱਲ ਨਹੀਂ, ਜਦੋਂ ਆਪਾਂ ਘਰੇ ਬੈਠੇ ਆ, ਮਤਲਬ ਕੋਈ ਕੰਮ ਨਹੀਂ ਹੈਗਾ, ਆਪਾਂ ਨਿੱਕੇ ਨਿੱਕੇ ਕੰਮ ਵੀ ਲੱਗੇ ਰਹੀਏ ਨਾ, ਇੱਕ ਤਾਂ ਆਪਣਾ ਦਿਮਾਗ ਆਕਿਊਪਾਈਡ ਰਹਿੰਦਾ।
ਹਾਂ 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 ਹਾਂ, ਬਸ ਬਸ ਬਸ।
ਦੂਜੀ ਗੱਲ, ਕੁਦਰਤ ਇੱਕ ਇਹੋ ਜਿਹੀ ਚੀਜ਼ ਆ, ਆਪਾਂ ਜਿੰਨਾ ਇਹਦੇ ਕੋਲ ਜਾਵਾਂਗੇ ਨਾ, ਓਨਾ ਹੀ ਆਪਾਂ ਨੂੰ ਹੋਰ ਆਪਣੇ ਵੱਲ ਖਿੱਚਦੀ ਹੈ, ਹੈਨਾ?
ਆਪਾਂ ਨੂੰ ਦੇਊਗੇ ਦੇਊਗੇ।
ਜਿੰਨਾ ਉਹੀ ਗੱਲ, ਜਦੋਂ ਆਪਾਂ ਹੱਥੀਂ ਇੱਕ ਬੂਟਾ ਲਾ ਕੇ ਜਦੋਂ ਵੱਡਾ ਹੁੰਦਾ, ਆਪਣੇ ਜਵਾਕਾਂ ਵਾਂਗੂ ਲੱਗਣ ਲੱਗ ਜਾਂਦਾ।
ਹਾਂ,
ਜਿਵੇਂ ਜਿਵੇਂ ਕੇਅਰ ਵੱਡਾ ਹੋਈ ਜਾਂਦਾ, ਆਪਾਂ ਉਹਦੀ ਵੱਧ ਕੇਅਰ ਕਰਦੇ ਆ।
ਬਿਲਕੁਲ, ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ,
ਉਹਨੂੰ ਕੋਈ ਪ੍ਰੋਬਲਮ ਹੋ ਜੇ, ਪੱਤੇ ਝੜਨ ਲੱਗ ਜਾਣ, ਕੋਈ ਦਿੱਕਤ ਲੱਗਣ ਲੱਗ ਜੇ, ਆਪਾਂ ਨੂੰ ਲੱਗਦਾ ਯਾਰ ਨਹੀਂ ਵੀ ਆਪਾਂ ਇਹਦੀ ਕੇਅਰ ਕਰੀਏ, ਕੀ ਦਿੱਕਤ ਆਈ ਜਾਂਦੀ, ਆਪਾਂ ਉਹ ਜਿਹੀ ਖਾਦ ਵਧੀਆ ਪਾਉਂਦੇ ਆ ਨਾ, ਚੀਜ਼ ਵਧੀਆ ਕੇਅਰ ਕਰਨ ਲੱਗ ਜਾਂਦੇ ਆ, ਤੇ ਉਹ ਚੀਜ਼ ਆਪੇ ਆਪ ਹੀ ਆਪਣੇ ਆਪ ਨੂੰ ਅਟਰੈਕਟ ਕਰਦੀ।
ਹਾਂਜੀ, ਹਾਂ ਹਾਂ,
ਤੇ ਬਾਕੀ ਦੂਜੀ ਗੱਲ ਹੈ, ਜਿੰਨਾ ਆਪਾਂ ਕੁਦਰਤ ਨੂੰ ਦਵਾਂਗੇ, ਉਹ ਤੋਂ ਕਿਤੇ ਵੱਧ ਕੇ ਆਪਾਂ ਨੂੰ ਵਾਪਸ ਦਿੰਦੀ ਹੈ।
ਅਟਰੈਕਟ ਕਰਦੀ ਹੈ, ਹਾਂ, ਵਾਪਸ ਦਊਗਾ, ਬਿਲਕੁਲ ਬਿਲਕੁਲ।
ਉਹਦਾ ਕਾਰਨ ਤਾਂ ਉਹ ਹੈਗਾ ਹੀ ਹੈ ਜੀ।
ਹਾਂ,
ਹੁਣ ਇਹ ਆਪਾਂ ਇੱਕ ਮੇਨ ਗੱਲ ਤੇ ਆਏ ਨੇ ਖਰਚੇ ਦੀ। ਯੂਜੂਅਲੀ ਹੈ ਨਾ, ਹਰ ਇੱਕ ਬੰਦੇ ਦਾ ਯੂਜੂਅਲੀ ਆਹੀ ਸਵਾਲ ਹੁੰਦਾ ਯਾਰ ਵੀ ਘਰ ਤੁਸੀਂ ਬਣਾਈ ਜਾਂਦੇ ਹੋ, ਘਰ 'ਚ ਖਰਚਾ ਬਹੁਤ ਆਉਂਦਾ ਹੈ, ਕੀ ਹਿਸਾਬ ਕਿਤਾਬ ਹੈਗਾ, ਕਿੰਨਾ ਖਰਚਾ ਆਉਂਦਾ, ਕਿੰਨਾ ਕੋਸਟ ਲੱਗਿਆ? ਮੈਨੂੰ ਇੱਕ ਬੇਸਿਕ ਕਨਸੈਪਟ ਦੱਸੋ ਜੀ।
11 ਕੁ ਸਾਲ ਪਹਿਲਾਂ ਦੀ ਗੱਲ ਹੈ। ਹੁਣ 11 ਸਾਲ ਪਹਿਲਾਂ ਤਾਂ ਕੰਸਟਰਕਸ਼ਨ ਕੋਸਟ ਦਾ ਤੇ ਮਟੀਰੀਅਲ ਦਾ ਕਾਫੀ ਫਰਕ ਸੀ ਰੇਟਾਂ ਨੂੰ ਲੈ ਕੇ।
ਠੀਕ ਹੈ ਜੀ।
ਹੁਣ ਤਾਂ ਅੱਜ ਦੇ ਟਾਈਮ ਤੇ ਜੇ ਕੋਠੀ ਬਣਾਉਣੀ ਹੋਵੇ ਤਾਂ ਰੁਪਈਆ 2 ਕਰੋੜ ਚਾਹੀਦਾ ਹੈ।
ਠੀਕ ਹੈ ਜੀ।
ਉਦੋਂ ਮੈਨੂੰ ਲੱਗਦਾ ਆਪਾਂ ਕੋਠੀ,
ਉਦੋਂ 60 65 60 65 ਲੱਖ ਦੇ ਵਿਚਾਲੇ ਲੱਗੇ ਸੀਗੇ।
ਹਾਂ, ਉਸ ਟਾਈਮ ਤਾਂ ਬਹੁਤ ਘੱਟ ਪੈਸੇ ਲੱਗੇ ਸੀਗਾ।
ਉਹਦੇ ਬਾਅਦ 10 ਲੱਖ ਰੁਪਏ ਬੈੱਡ ਬੁੱਡ ਰੂਮ ਤਿਆਰ ਕਰਾਏ, ਦੋ ਰੂਮ ਤਿਆਰ ਕਰਾਏ ਸੀ ਤੇ ਨੀਚੇ ਥੱਲੇ ਵਾਲੇ ਸੋਫੇ 10-12 ਲੱਖ ਰੁਪਏ ਦਾ, ਸੀੜੀਆਂ, 80 ਲੱਖ ਦਾ ਕੰਮ
ਵੀ ਆਪਾਂ ਮੰਨ ਕੇ ਚੱਲਦੇ ਹਾਂ ਵੀ 80 ਲੱਖ ਰੁਪਇਆ ਅੱਜ ਤੋਂ
ਹਾਂ, 80 ਲੱਖ ਕੰਪਲੀਟ
ਹੋ ਗਿਆ ਸੀ।
10 ਸਾਲ ਪਹਿਲਾਂ ਵੀ ਲੱਗਿਆ ਸੀ ਸਾਰਾ ਇਸ
ਕਰਤਾ ਸੀਗਾ।
ਅਸੀਂ ਤਾਂ 1
ਪੂਰੇ ਘਰ।
ਹਾਂਜੀ, ਹਾਂ ਹਾਂ
ਕਰੋੜ ਦਾ ਬਣਾ ਕੇ ਚੱਲੇ ਸੀਗੇ, ਪਰ ਉਹ ਸਾਰਾ ਵਾਜਿਬ ਜਾ ਕਰਕੇ ਤੇ 80 ਲੱਖ ਲੱਗੇ ਸੀ ਸਾਰਾ।
ਠੀਕ ਹੈ। ਠੀਕ ਹੈ ਜੀ। ਨਹੀਂ, ਔਰ ਜੋ ਜਿੰਨਾ ਪੈਸਾ ਲਾਇਆ ਜੀ, ਉਹ ਚੀਜ਼ ਵਿਕਦੀ ਵੀ ਹੈ। ਆਪਾਂ ਇਹ ਕਹੀਏ ਹੈ ਨਾ ਵੀ ਕੱਲੀ ਕੱਲੀ ਚੀਜ਼ ਬਹੁਤ ਵਧੀਆ ਡਿਜ਼ਾਈਨ 'ਚ ਬਣਾਈ ਹੋਈ ਹੈ, ਬਹੁਤ ਹੀ ਵਧੀਆ ਕਨਸੈਪਟ ਕਲਰ ਸਿਲੈਕਸ਼ਨ ਦਾ ਹੋ ਗਿਆ।
ਹਾਂਜੀ, ਹਾਂ,
ਔਰ ਐਂ ਨਹੀਂ ਵੀ ਆਪਾਂ ਕੋਈ ਪੁਰਾਣੀ ਚੀਜ਼ ਕਰਤੀ ਯਾਰ ਵੀ ਜਿਹਦੀ ਆਊਟ ਆਫ ਫੈਸ਼ਨ ਹੋ ਜਾਵੇ। ਅੱਜ ਵੀ ਜੋ ਚੀਜ਼ ਲੱਗੀ ਹੋਈ ਆ, ਕਈ ਵਾਰ ਮਾਡਰਨ ਘਰਾਂ 'ਚ, ਨਵੇਂ ਘਰਾਂ 'ਚ ਵੀ ਉਹ ਚੀਜ਼ ਨਹੀਂ ਹੁੰਦੀ ਜੋ ਇਸ ਘਰ 'ਚ ਚੀਜ਼ਾਂ ਲੱਗੀਆਂ ਹੋਈਆਂ ਨੇ।
ਨਹੀਂ,
ਓਵਰਆਲ ਵੀ ਘਰ ਬਹੁਤ ਵਧੀਆ ਹੈਗਾ। ਤੇ ਦੋਸਤੋ, ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਇੱਕ ਸ਼ਿਕਾਇਤ ਤੁਹਾਡੇ ਨਾਲ ਜ਼ਰੂਰ ਹੈਗੀ ਹੈ, ਤੁਸੀਂ ਯਾਰ ਵੀਡੀਓ ਸ਼ੇਅਰ ਨਹੀਂ ਕਰਦੇ, ਕਮੈਂਟ ਨਹੀਂ ਕਰਦੇ ਹੁੰਦੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਠੀਕ ਹੈ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹਰ ਇੱਕ ਬੰਦੇ ਨੂੰ ਇੱਕ ਜਾਣਕਾਰੀ ਮਿਲ ਸਕੇ, ਹੈ ਨਾ, ਵੀ ਜਿਹੜਾ ਬੰਦਾ ਘਰ ਬਣਾਈ ਜਾਂਦਾ, ਘਰ ਬਣਾਉਣਾ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ, ਤੇ ਉਹ ਸੁਪਨੇ ਨੂੰ ਸਾਕਾਰ ਕਰਨ ਤੋਂ ਪਹਿਲਾਂ ਜੇ ਉਹਨੂੰ ਬੇਸਿਕ ਜਾਣਕਾਰੀ ਮਿਲ ਜੇ, ਕੋਈ ਨਵੀਂ ਚੀਜ਼ ਸਿੱਖਣ ਨੂੰ ਮਿਲ ਜੇ, ਤਾਂ ਉਹ 'ਚ ਕੋਈ ਬੁਰਾਈ ਨਹੀਂ ਹੁੰਦੀ। ਤੁਹਾਡੇ ਇੱਕ ਸ਼ੇਅਰ ਨਾਲ ਤੁਸੀਂ ਕਿਸੇ ਬੰਦੇ ਦੇ ਲੱਖਾਂ ਰੁਪਏ ਤੇ ਬਹੁਤ ਵਧੀਆ ਚੀਜ਼ ਬਚਾ ਸਕਦੇ ਹੋ।
ਨੰਬਰ ਤੁਹਾਡੇ ਵਾਲੇ ਤੇ
ਤੇ ਇਹ ਤੋਂ ਇਲਾਵਾ ਬਈ ਤੁਸੀਂ ਆਪਣਾ ਨਾਮ ਤੇ ਆਪਣੀ ਫਰਮ ਦਾ ਨਾਮ ਦੱਸ ਕੇ ਤੇ ਆਪਣਾ ਨੰਬਰ ਵੀ ਦੱਸ ਦਿਓ ਤਾਂ ਕਿ ਕਿਸੇ ਨੂੰ ਇਸ ਡਿਜ਼ਾਈਨ ਬਾਰੇ ਕੋਈ ਜਾਣਕਾਰੀ ਚਾਹੀਦੀ ਹੋਵੇ, ਇਸ ਕੰਮ ਬਾਰੇ ਕੁਝ ਵੀ ਪੁੱਛਣਾ ਹੋਵੇ ਤਾਂ ਤੁਹਾਨੂੰ ਸੰਪਰਕ ਕਰ ਸਕਦੇ ਨੇ।
20 ਟਾਈਪ।
ਬਿਲਕੁਲ ਜੀ, ਬਿਲਕੁਲ। ਮੇਰਾ ਨਾਮ ਪਰਵਿੰਦਰ ਸਿੰਘ ਪੁਰਬਾ, B style architect, Hanumangarh junction. ਮੇਰਾ ਨੰਬਰ ਹੈ 9828163376। ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵਕਤ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ, ਧੰਨਵਾਦ ਜੀ, ਧੰਨਵਾਦ, ਧੰਨਵਾਦ।